ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ। ਪਹਿਲਾਂ ਤੁਹਾਨੂੰ ਮੈਂ ਗੱਲ ਦੱਸ ਦੇਣਾ ਚਾਹੁੰਦਾ ਵਾਂ ਵੀ ਅਗਰ ਤੁਸੀਂ ਵੀ ਕਿਤੇ ਪਲਾਨ ਕਰਦੇ ਪਏ ਹੋ, ਪਾਕਿਸਤਾਨ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਜਿੰਨੇ ਵੀ ਗੁਰੂ ਧਾਮ ਨੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਜਾਂ ਫਿਰ ਕਿਸੇ ਵੀ ਚੀਜ਼ ਨੂੰ ਲੈ ਕੇ ਅਗਰ ਤੁਸੀਂ ਪਾਕਿਸਤਾਨ 'ਚ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ, ਘੁੰਮਣਾ ਚਾਹੁੰਦੇ ਹੋ, ਤੇ ਉਹ ਚੀਜ਼ਾਂ ਕੀ ਨੇ, ਕਿਵੇਂ ਨੇ, ਕਿਸ ਤਰ੍ਹਾਂ ਜਾਣਾ, ਕਿੱਥੇ ਜਾਣਾ ਜਾਂ ਕੀ ਕੀ ਉਹਦੇ ਪ੍ਰੋਸੀਜਰ ਨੇ, ਉਹ ਸਾਰੀ ਗੱਲਬਾਤ ਜਿਹੜੀ ਉਹ ਤੁਹਾਨੂੰ ਇਸੇ ਵੀਡੀਓ 'ਚ ਦੇਖਣ ਨੂੰ ਮਿਲੇਗੀ। ਸ਼ਰਤ ਇਹ ਆ ਕਿ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਕਰਨ ਦੀ ਵੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਕਈ ਜਾਣਕਾਰੀਆਂ ਜਿਹੜੀਆਂ ਨੇ ਉਹ ਵਿੱਚ ਤੁਹਾਡੇ ਤੋਂ ਰਹਿ ਜਾਂਦੀਆਂ ਨੇ। ਫਿਰ ਤੁਸੀਂ ਕਮੈਂਟ ਕਰਦੇ ਹੋ ਵੀ ਭਾਜੀ ਆਹ ਗੱਲ ਕਿਵੇਂ ਹੈ ਤੇ ਉਹ ਗੱਲ ਕਿਵੇਂ ਹੈ, ਤੇ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਇਹਦੇ ਵਿੱਚ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੋਸਤੋ, ਜਾਣਕਾਰੀ ਸਾਂਝੀ ਕੌਣ ਕਰੇਗਾ, ਕਿਸ ਤਰ੍ਹਾਂ ਹੋਵੇਗੀ ਤੁਹਾਡੇ ਤੱਕ ਇਹ ਸਾਰੀ ਗੱਲਬਾਤ, ਕਿਉਂਕਿ ਮੇਰੇ ਨਾਲ ਇਸ ਟਾਈਮ ਸਾਡੇ ਬਹੁਤ ਹੀ ਮਾਨਯੋਗ ਇੰਜੀਨੀਅਰ ਜੇਪੀ ਸਿੰਘ ਜੀ ਨੇ, ਨਾਲ ਉਹਨਾਂ ਦੇ ਮਿਸਿਸ ਨੇ ਕਮਲ ਬਾਠ ਜੀ। ਉਹ ਪਿਛਲੇ ਕੁਝ ਦਿਨ ਪਹਿਲਾਂ ਹੀ ਜਿਹੜਾ ਆ ਗੁਰਧਾਮਾਂ ਦੇ ਦਰਸ਼ਨ ਕਰਕੇ ਆਏ ਨੇ ਪਾਕਿਸਤਾਨ ਤੋਂ। ਪਾਕਿਸਤਾਨ ਦੇ ਵਿੱਚ ਉਹਨਾਂ ਦੇ ਨਾਲ ਕੀ ਕੀ ਹੋਇਆ, ਕੀ ਕੀ ਬੀਤਿਆ, ਕਿੱਦਾਂ ਕਿੱਦਾਂ ਉਹਨਾਂ ਨੇ ਵਿਜ਼ਿਟ ਕੀਤੀ, ਕਿੱਦਾਂ ਕਿੱਦਾਂ ਉਹ ਗਏ, ਕਿੰਨਾ ਕੁ ਖਰਚਾ ਹੋ ਗਿਆ ਜਾਂ ਕੀ ਕੀ ਰਹਿਣ ਦਾ ਪ੍ਰੋਗਰਾਮ ਆ, ਕਿੰਨੇ ਕੁ ਕੱਪੜੇ ਲੈ ਕੇ ਗਏ, ਉਹ ਸਾਰੀਆਂ ਗੱਲਾਂ ਅਸੀਂ ਜਿਹੜੀਆਂ ਜੇਪੀ ਸਿੰਘ ਹੋਣਾ ਦੇ ਨਾਲ ਕਰਾਂਗੇ, ਨਾਲ ਉਹਨਾਂ ਦੀ ਮਿਸਿਸ ਕਮਲ ਬਾਠ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਇਸ ਟਾਈਮ ਮੇਰੇ ਨਾਲ ਹੀ ਬੈਠੇ ਹੋਏ ਨੇ ਇੰਜੀਨੀਅਰ ਜੇਪੀ ਸਿੰਘ ਜੀ, ਸਵਾਗਤ ਕਰ ਲੈਂਦੇ ਆ। ਸਰ, ਸਵਾਗਤ ਹੈ ਤੁਹਾਡਾ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ DPC Punjabi ਦਾ ਜੀ, ਜਿਹੜਾ ਤੁਸੀਂ ਬੜੇ ਇੱਕ ਅਹਿਮ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਆਏ ਜੇ। ਇਹ ਜਾਣਕਾਰੀ ਸਾਰਿਆਂ ਤੱਕ ਸਾਂਝੀ ਹੋਏਗੀ ਤੇ ਸਾਰਿਆਂ ਨੂੰ ਪਤਾ ਲੱਗੇਗਾ ਕਿ ਪਾਕਿਸਤਾਨ ਜਾਣ ਲਈ ਕੀ ਕੀ ਕਰਨਾ ਪੈਂਦਾ ਜੀ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।
ਜੇਪੀ ਜੀ, ਜਿਵੇਂ ਕਿ ਦਰਸ਼ਕ ਪਲਾਨ ਕਰਦੇ ਰਹਿੰਦੇ ਨੇ, ਤੁਸੀਂ ਵੀ ਪਲਾਨ ਕੀਤਾ ਹੋਏਗਾ ਵੀ ਅਸੀਂ ਪਾਕਿਸਤਾਨ ਜਾਣਾ ਆ ਤੇ ਉੱਥੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਨੇ।
ਹਾਂਜੀ ਹਾਂਜੀ।
ਜਾਣ ਤੋਂ ਪਹਿਲਾਂ ਕਿੰਨੀਆਂ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਕਠਿਨਾਈਆਂ ਦਾ ਕੋਈ ਵੀ ਸਾਹਮਣਾ ਨਹੀਂ ਕਰਨਾ ਪੈਂਦਾ, ਬਹੁਤ ਈਜੀ ਪ੍ਰੋਸੈਸ ਵਾ। ਪਾਕਿਸਤਾਨ ਦਾ ਅਗਰ ਤੁਸੀਂ ਵੀਜ਼ਾ ਲਾਉਣਾ ਵਾ ਤੇ ਇਹ ਤੁਸੀਂ ਬੜੀ ਈਜੀ ਤਰੀਕੇ ਨਾਲ ਲਾ ਸਕਦੇ ਜੇ। ਸਾਡੀਆਂ ਪੰਜਾਬ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਪ੍ਰਬੰਧਕ ਕਮੇਟੀ, ਦਿੱਲੀ ਪ੍ਰਬੰਧਕ ਕਮੇਟੀ ਤੇ ਹੋਰ ਵੀ ਇੱਕ ਸੰਸਥਾਵਾਂ ਨੇ, ਭਾਈ ਕਨ੍ਹਈਆ ਜਾਂ ਇੱਕ ਦੋ ਹੋਰ ਨੇ, ਜਿਨ੍ਹਾਂ ਦੇ ਥਰੂ ਇਹ ਵੀਜ਼ਾ ਲੱਗਦਾ। ਜਿਹੜਾ ਜਥਾ ਜਾਂਦਾ ਸਿਰਫ ਇਹਨਾਂ ਦੇ ਥਰੂ ਲੱਗਦਾ। ਜੇ ਤੁਸੀਂ ਇੰਡੀਪੈਂਡੈਂਟ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ ਪਾਕਿਸਤਾਨ ਤੇ ਤੁਸੀਂ ਇਕੱਲੇ ਵੀ ਅਪਲਾਈ ਕਰ ਸਕਦੇ ਜੇ। ਜਥੇ ਲਈ ਇਹ ਇੱਥੋਂ ਹੀ ਅਪਲਾਈ ਕਰਨਾ ਪੈਂਦਾ ਵਾ ਜੀ।
ਹੂੰ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਇੱਥੋਂ ਹੀ ਅਪਲਾਈ ਕਰਨਾ ਪੈਂਦਾ, ਅਪਲਾਈ ਕਰਨ ਦੇ ਵਾਸਤੇ ਕਿੰਨੀ ਕੁ ਫੀਸ ਲੱਗ ਜਾਂਦੀ ਹੈ?
ਦੇਖੋ ਜੀ, ਫੀਸ ਅਸਲ ਦੇ ਵਿੱਚ ਕੁਛ ਨਹੀਂ ਆ, ਲੇਕਿਨ ਪੰਜ ਸੌ ਰੁਪਈਆ ਇਹ ਲੈਂਦੇ ਆ, ਕਿਉਂਕਿ ਇਹਨਾਂ ਨੂੰ ਦਿੱਲੀ ਚੱਕਰ ਮਾਰਨੇ ਪੈਂਦੇ ਆ, ਡਾਕੂਮੈਂਟ ਤਿਆਰ ਕਰਨੇ ਪੈਂਦੇ ਆ। ਇਸ ਕਰਕੇ ਸਿਰਫ ਪੰਜ ਸੌ ਰੁਪਈਆ ਜਿਹੜਾ ਉਹ ਇਹਦਾ ਫੀਸ ਲੈਂਦੇ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹਦੇ ਲਈ ਤੁਹਾਨੂੰ ਇੱਕ ਆਧਾਰ ਕਾਰਡ ਦੀ ਕਾਪੀ ਤੇ ਇੱਕ ਫੋਟੋ ਚਾਹੀਦੀ ਆ ਤੇ ਉਹ ਫਾਰਮ ਆ ਉਹਨਾਂ ਨੇ ਆਪਣੇ ਆਪ ਫਿਲ ਅਪ ਕਰ ਲੈਣਾ। ਤੇ ਇੱਕ ਜਿਹੜਾ ਤੁਹਾਡਾ ਮੈਂਬਰ ਆ ਸ਼੍ਰੋਮਣੀ ਕਮੇਟੀ ਦਾ ਤੁਹਾਡੇ ਹਲਕੇ ਦਾ, ਜਿੱਦਾਂ ਸਾਡੇ ਧਾਰੀਵਾਲ ਦੇ ਹਲਕੇ ਦਾ, ਉਹ ਆਇਡੈਂਟੀਫਿਕੇਸ਼ਨ ਲਈ ਇੱਕ ਫਾਰਮ ਦਿੰਦਾ ਕਿ ਮੈਨੂੰ ਜਾਣਦਾ। ਇੰਨੇ ਹੀ ਡਾਕੂਮੈਂਟ ਚਾਹੀਦੇ, ਇੰਨੇ ਡਾਕੂਮੈਂਟ ਲੈ ਕੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਦੇ ਵਿੱਚ ਪਾਸਪੋਰਟ ਦੇ ਨਾਲ ਦਾਖਲ ਕਰ ਦਿਓ, ਬਾਕੀ ਤੁਹਾਨੂੰ ਕੁਝ ਨਹੀਂ ਕਰਨਾ ਪੈਂਦਾ ਜੀ।
ਜੇਪੀ ਜੀ, ਜਿਵੇਂ ਕਿ ਵੀਜ਼ੇ ਵਾਸਤੇ ਅਪਲਾਈ ਕਰ ਦਿੱਤਾ ਗਿਆ, ਉਸ ਤੋਂ ਬਾਅਦ ਵੀਜ਼ਾ ਜਿਹੜਾ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਪਤਾ ਲੱਗ ਜਾਂਦਾ ਵੀ ਸਾਡਾ ਵੀਜ਼ਾ ਲੱਗ ਗਿਆ ਜਾਂ ਨਹੀਂ ਲੱਗਿਆ?
ਹਾਂਜੀ। ਦੇਖੋ, ਇਹ ਇੱਕ ਜਿਹੜਾ ਬੜਾ ਅਹਿਮ ਸਵਾਲ ਆ, ਇਹਦੇ ਵਿੱਚ ਥੋੜੀ ਜਿਹੀ ਕਨਫਿਊਜ਼ਨ ਇਸ ਕਰਕੇ ਆ ਕਿ ਅਪਲਾਈ ਤਿੰਨ ਚਾਰ ਮਹੀਨੇ ਪਹਿਲਾਂ ਹੁੰਦਾ, ਅਜੀਤ ਅਖਬਾਰ ਜਾਂ ਹੋਰ ਪੰਜਾਬੀ ਅਖਬਾਰਾਂ 'ਚ ਐਡ ਆਉਂਦੀ ਆ ਕਿ ਤੁਸੀਂ ਆਪਣੇ ਪਾਸਪੋਰਟ ਜਮ੍ਹਾਂ ਕਰਾਓ, ਲੇਕਿਨ ਵੀਜ਼ੇ ਦਾ ਪਤਾ ਸਿਰਫ ਦੋ ਦਿਨ ਪਹਿਲਾਂ ਲੱਗਦਾ ਜੀ। ਤੇ ਵੀਜ਼ਾ ਵੀ ਜਿਹੜਾ ਸਾਡਾ ਲੱਗਾ ਸੀ, ਅਸੀਂ ਨੌਂ ਤਰੀਕ ਨੂੰ ਗਏ, ਛੇ ਤਰੀਕ ਦੀ ਸਟੈਂਪ ਲੱਗੀ ਆ। ਉਹ ਦੋ ਤਿੰਨ ਦਿਨ ਹੀ ਪਹਿਲਾਂ ਵੀਜ਼ਾ ਲਾਉਂਦੇ ਆ, ਜਾਂ ਸਿਕਿਉਰਿਟੀ ਦਾ ਕੋਈ ਇਸ਼ੂ ਆ ਜਾਂ ਕੁਛ ਆ, ਸਿਰਫ ਦੋ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਜਿਹੜਾ ਵੀਜ਼ਾ ਲੱਗਾ ਕਿ ਨਹੀਂ ਲੱਗਾ।
ਜੇਪੀ ਜੀ, ਦੋ ਦਿਨ ਪਹਿਲਾਂ ਹੀ ਪਤਾ ਲੱਗਦਾ ਆ, ਫਿਰ ਮੌਕੇ ਤੇ ਇੱਕਦਮ ਦੀਆਂ ਤਿਆਰੀਆਂ ਦਾ ਕਿਸ ਤਰ੍ਹਾਂ?
ਹਾਂਜੀ। ਦੇਖੋ ਜੀ, ਉਹ ਤੇ ਕਹਿੰਦੇ ਨੇ ਵੀ ਤਿਆਰੀਆਂ ਤੁਸੀਂ ਕਰਕੇ ਰੱਖੋ।
ਹੂੰ
ਤੁਸੀਂ ਤੁਹਾਡਾ ਵੀਜ਼ਾ ਐਰਕੀ ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸਾਂ ਭਾਰਤ ਸਰਕਾਰ ਦਾ ਤੇ ਪਾਕਿਸਤਾਨ ਸਰਕਾਰ ਦਾ ਵੀ, ਜਿੰਨਾ ਜਿੰਨਿਆਂ ਨੇ ਵੀ ਅਪਲਾਈ ਕੀਤਾ ਸੀ ਮੈਕਸੀਮਮ ਸਾਰਿਆਂ ਨੂੰ ਵੀਜ਼ੇ ਦੇ ਦਿੱਤੇ ਗਏ।
ਸਾਰਿਆਂ ਦੇ ਲੱਗੇ।
ਪਿਛਲੇ ਸਾਲ ਅੱਧੇ ਕੱਟ ਦਿੱਤੇ ਗਏ ਸੀ ਤੇ ਅੱਧਿਆਂ ਦੇ ਲੱਗੇ ਸੀ, ਤੇ ਲੋਕਾਂ ਨੇ ਇਤਰਾਜ਼ ਕੀਤਾ ਸੀ ਕਿ ਅਸੀਂ ਗੁਰੂਆਂ ਦੇ ਦਰਸ਼ਨ ਕਰਨ ਜਾਣਾ ਵਾ, ਗੁਰੂ ਧਾਮਾਂ ਤੇ ਸਾਡੇ ਵੀਜ਼ੇ ਨਾ ਕੱਟਣ, ਤੇ ਐਰਕੀ ਉਹਨਾਂ ਨੇ ਕਿਸੇ ਦਾ ਵੀਜ਼ਾ ਕੱਟਿਆ ਹੀ ਨਹੀਂ।
ਤੇ ਜਿਵੇਂ ਕਿ ਦੋ ਦਿਨ ਪਹਿਲਾਂ ਹੀ ਦੱਸਿਆ ਜਾਂਦਾ ਹੈ, ਫਿਰ ਇਹਦਾ ਮਤਲਬ ਇਹ ਵੀ ਵੀਜ਼ਾ ਲੱਗੇ ਚਾਹੇ ਨਾ ਲੱਗੇ, ਤਿਆਰੀ, ਬੈਗ, ਕੱਪੜੇ ਜਿਹੜੇ ਆ ਉਹ ਤੁਹਾਨੂੰ ਪਹਿਲਾਂ ਰੱਖਣੀ ਚਾਹੀਦੀ ਹੈ।
ਹਾਂਜੀ, ਤਿਆਰੀ ਤੁਹਾਨੂੰ ਪੂਰੀ ਕਰਨੀ ਪੈਣੀ ਆ। ਯਕਦਮ ਤੁਸੀਂ ਫਿਰ ਕੀ ਤਿਆਰੀ ਕਰੋਗੇ? ਇਸ ਲਈ ਤਿਆਰੀ ਪੂਰੀ ਰੱਖੋ, ਵੀਜ਼ਾ ਲੱਗੇ ਜਾਂ ਨਾ ਲੱਗੇ। ਅਗਰ ਤੇ ਤੁਹਾਡੇ ਕਰਮਾਂ ਦੇ ਭਾਗ ਚੰਗੇ ਨੇ, ਗੁਰੂ ਮਹਾਰਾਜ ਦੀ ਕਿਰਪਾ, ਤੇ ਵੀਜ਼ਾ ਲੱਗਦੇ ਹੀ ਆ ਜੀ, ਮੈਕਸੀਮਮ ਵੀਜ਼ੇ ਲੱਗ ਜਾਂਦੇ ਆ।
ਤੇ ਜਿਹੜਾ ਜਦੋਂ ਵੀਜ਼ਾ ਲੱਗ ਜਾਂਦਾ, ਤਿਆਰੀ ਹੋ ਜਾਂਦੀ ਹੈ, ਜੱਥਾ ਚੱਲਣ ਲਈ ਤਿਆਰ ਹੋ ਜਾਂਦਾ, ਤੇ ਆਪਾਂ ਉਹ ਜੱਥੇ ਦੇ ਨਾਲ ਮਿਲਣ ਵਾਸਤੇ ਕਿੱਥੇ ਪਹੁੰਚਣਾ ਪੈਂਦਾ?
ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਜੇ, ਉਹ ਪਾਸਪੋਰਟ ਤੇ ਸਟੈਂਪ ਲੱਗ ਜਾਂਦੀ ਆ, ਉਹ ਤੁਸੀਂ ਇੱਕ ਦਿਨ ਪਹਿਲਾਂ ਜਾ ਕੇ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਆਪਣਾ ਪਾਸਪੋਰਟ ਕਲੈਕਟ ਕਰਨਾ। ਜੇ ਤੇ ਤੁਹਾਡਾ ਨਜ਼ਦੀਕ ਆ ਤੇ ਤੁਸੀਂ ਆ ਜਾਓ, ਕਿਉਂਕਿ ਅਗਲੇ ਦਿਨ ਜਾਣਾ ਹੁੰਦਾ। ਤੇ ਜੇ ਤੁਸੀਂ ਮਤਲਬ ਦੂਰ ਤੋਂ ਜੇ ਕਿਤੇ ਦਿੱਲੀ ਜਾਂ ਹੋਰ ਕਿਸੇ ਸ਼ਹਿਰ ਤੋਂ ਜੇ, ਤੇ ਤੁਸੀਂ ਉੱਥੇ ਰਾਤ ਉਹਨਾਂ ਨੇ ਪ੍ਰਬੰਧ ਕੀਤਾ ਰਹਿਣ ਦਾ, ਫਿਰ ਉਹਨਾਂ ਦੀਆਂ ਹੀ ਬੱਸਾਂ ਤੁਹਾਨੂੰ ਅਗਲੇ ਦਿਨ ਬਹਾਲ ਕੇ ਅਟਾਰੀ ਬਾਰਡਰ ਤੱਕ ਲੈ ਕੇ ਜਾਂਦੀਆਂ ਜੀ।
ਹੂੰ ਆਪਾਂ ਅਟਾਰੀ ਬਾਰਡਰ ਪਹੁੰਚ ਜਾਂਦੇ ਆ, ਉੱਥੋਂ ਫਿਰ ਸਾਡੀ ਐਂਟਰੀ ਹੁੰਦੀ ਹੈ।
ਹਾਂਜੀ। ਹਾਂਜੀ।
ਐਂਟਰੀ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰੋਸੀਜਰ ਆ, ਕਿਸ ਤਰ੍ਹਾਂ ਦੀ ਪਾਕਿਸਤਾਨ ਦੇ ਜਿਹੜੇ ਆਵਾਮ ਆ ਜਾਂ ਪਾਕਿਸਤਾਨ ਦੀ ਜਿਹੜੀ ਫੋਰਸ ਆ, ਉਹਨਾਂ ਦੀ ਜਿਹੜੀ ਨਜ਼ਰ ਆ ਉਹ ਹਿੰਦੁਸਤਾਨ ਤੋਂ ਗਏ ਹੋਏ ਯਾਤਰੀਆਂ ਵਾਸਤੇ ਕਿਸ ਤਰ੍ਹਾਂ ਦੀ ਹੈ, ਕਿੱਦਾਂ ਦਾ ਉਹਨਾਂ ਦਾ ਉਹ ਵਿਵਹਾਰ ਜਿਹੜਾ ਆ ਉਹ ਸਾਡੇ ਪੰਜਾਬੀਆਂ ਨਾਲ, ਸਾਡੇ ਹਿੰਦੁਸਤਾਨੀਆਂ ਨਾਲ ਹੁੰਦਾ?
ਦੇਖੋ ਜੀ, ਜੇ ਵਿਹਾਰ ਦੀ ਗੱਲ ਕਰੀਏ ਤੇ ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਆ, ਲੇਕਿਨ ਐਰਕੀ ਥੋੜੀ ਜਿਹੀ ਤੰਗੀ ਇਸ ਕਰਕੇ ਆਈ ਕਿ ਸੱਤ ਹਜ਼ਾਰ ਦੇ ਕਰੀਬ ਯਾਤਰੂਆਂ ਦਾ ਜਥਾ ਗਿਆ, ਪਹਿਲੀ ਵਾਰ ਰਿਕਾਰਡ ਸੀ, ਤੇ ਸਾਨੂੰ ਬਹੁਤ ਸਾਰਾ ਸਮਾਂ ਜਿਹੜਾ ਵਾ ਅਟਾਰੀ ਬਾਰਡਰ ਤੱਕ ਪਹੁੰਚਦਿਆਂ ਲਾਈਨ ਲੱਗ ਗਈ ਸੀ ਆਪਣੇ ਪਾਸੇ ਅੰਮ੍ਰਿਤਸਰ ਤੋਂ ਹੀ, ਤੇ ਸਾਨੂੰ ਛੇ ਛੇ ਘੰਟੇ ਸੱਤ ਸੱਤ ਘੰਟੇ ਲਾਈਨਾਂ 'ਚ ਹੀ ਲੱਗਣਾ ਪਿਆ ਇੰਨੀ ਗਰਮੀ ਦੇ ਵਿੱਚ। ਪਰ ਜਿੱਦਾਂ ਹੀ ਉੱਥੇ ਐਂਟਰ ਹੋਏ ਆ, ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਉਹਨਾਂ ਪਿਆਰ ਦਿੱਤਾ। ਜਿੱਥੇ ਗਏ ਆ ਫੁੱਲਾਂ ਦੀ ਵਰਸ਼ਾ ਕੀਤੀ ਉਹਨਾਂ ਨੇ, ਸਾਡੇ ਗਲਾਂ 'ਚ ਫੁੱਲਾਂ ਦੇ ਹਾਰ ਪਾਏ ਆ ਔਰ ਜੀ ਜੀ ਕਰਕੇ ਉਹਨਾਂ ਦਾ ਸਵਾਗਤ ਕੀਤਾ ਕਿ ਤੁਸੀਂ ਸਾਡੇ ਮਹਿਮਾਨ ਹੋ। ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਔਰ ਸਿਕਿਉਰਿਟੀ ਵੱਲੋਂ ਤਾਂ ਮੈਂ ਕਹਿ ਹੀ ਨਹੀਂ ਸਕਦਾ ਵੀ ਇੰਨੇ ਪੁਖਤਾ ਪ੍ਰਬੰਧ ਸੀ ਉਹਨਾਂ ਦੇ ਕਿ ਬਹੁਤ ਹੀ ਜ਼ਿਆਦਾ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਜੀ ਆਈ।
ਉਹਨਾਂ ਦੀਆਂ ਨਿਗਾਹਾਂ, ਉਹਨਾਂ ਦਾ ਵਿਵਹਾਰ ਉਹ ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ। ਮੈਂ ਤੁਹਾਨੂੰ ਦੱਸ ਰਿਹਾ ਜੀ, ਜੇ ਕਿਤੇ ਦੁਕਾਨ ਤੇ ਵੀ ਜਾਂਦੇ ਸਾਂ, ਉਹ ਬੈਠੇ ਸੀ ਤੇ ਉਹ ਖਲੋ ਜਾਂਦੇ ਸੀ, ਕਹਿੰਦੇ ਸੀ ਤੁਸੀਂ ਬੈਠੋ, ਤੁਸੀਂ ਸਾਡੇ ਮਹਿਮਾਨ ਜੀ। ਬਹੁਤ ਜ਼ਿਆਦਾ ਇੱਜ਼ਤ ਕੀਤੀ, ਜਿਹੜੀ ਸਿਕਿਉਰਿਟੀ ਵਾਲੇ ਆ ਉਹਨਾਂ ਨੇ ਬਹੁਤ ਸਤਿਕਾਰ ਕੀਤਾ ਔਰ ਲੋਕਾਂ ਨੇ ਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਜਿੱਥੇ ਜਾਂਦੇ ਸਨ ਲੋਕੀ ਖਲੋ ਖਲੋ ਕੇ ਕਹਿੰਦੇ ਸਰਦਾਰ ਜੀ ਸਾਡੇ ਨਾਲ ਫੋਟੋ ਖਿੱਚੋ, ਸਾਡੇ ਨਾਲ ਫੋਟੋ ਖਿਚਾਓ, ਇੱਧਰ ਦੇ ਹਾਲ ਚਾਲ ਪੁੱਛਦੇ ਸਨ। ਔਰ ਸਾਨੂੰ ਆਪਣੇ ਇਲਾਕੇ ਦੇ ਬੰਦੇ ਵੀ, ਇੱਥੋਂ ਧਾਰੀਵਾਲ ਦੇ ਇਲਾਕੇ ਦੇ ਬੰਦੇ ਮਿਲੇ, ਉਹਨਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ। ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਯਾਦਾਂ ਸਾਂਝੀਆਂ ਕੀਤੀਆਂ, ਲਾਗੇ ਛਾਗੇ ਪਿੰਡਾਂ ਦੇ ਨਾਂ ਦੱਸੇ, ਲੋਕਾਂ ਦੇ ਨਾਂ ਦੱਸਦੇ ਸੀ ਤੇ ਬਹੁਤ ਹੀ ਵਧੀਆ ਲੱਗਿਆ ਜੀ।
ਇੱਕ ਛੋਟਾ ਜਿਹਾ ਸਵਾਲ ਜੇਪੀ ਜੀ ਰਹਿ ਗਿਆ ਵੀ ਵੀਜ਼ੇ ਵਾਸਤੇ ਡਾਕੂਮੈਂਟੇਸ਼ਨ ਜਿਹੜੀ ਹੈ ਉਹ ਕਿਸ ਤਰ੍ਹਾਂ, ਕਿਹੜੇ ਕਿਹੜੇ ਡਾਕੂਮੈਂਟ ਜਿਹੜੇ ਆ ਸਾਨੂੰ ਦੇਣੇ ਪੈਂਦੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਤਾਂ ਕਿ ਵੀਜ਼ਾ ਪ੍ਰੋਸੈਸ ਜਿਹੜਾ ਸੌਖਾ ਹੋ ਜਾਏ?
ਦੇਖੋ ਜੀ, ਡਾਕੂਮੈਂਟ ਉਹੀ ਹੈ, ਕੋਈ ਜ਼ਿਆਦਾ ਡਾਕੂਮੈਂਟ ਨਹੀਂ ਲੈਂਦੇ। ਆਧਾਰ ਕਾਰਡ ਦੀ ਕਾਪੀ ਲੈਂਦੇ ਆ ਤੇ ਫੋਟੋ ਲੈਂਦੇ ਆ। ਫਿਰ ਉਸ ਤੋਂ ਬਾਅਦ ਤੁਹਾਡੀ ਇੱਕ ਪੁਲਿਸ ਵੈਰੀਫਿਕੇਸ਼ਨ ਤੁਹਾਡੇ ਘਰ ਆਉਂਦੀ ਹੈ। ਉਹ ਤੁਹਾਡੇ ਗੁਆਂਢੀ ਦੀ ਕਿਸੇ ਦੀ ਵੀ ਜਾਣ ਪਛਾਣ ਦੇ ਨਾਲ ਗਵਾਹੀ ਪਾ ਕੇ ਉਹ ਵੈਰੀਫਿਕੇਸ਼ਨ ਕਰਕੇ ਘੱਲਦੇ ਆ। ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ। ਬਾਕੀ ਕੋਈ ਜ਼ਿਆਦਾ ਡਾਕੂਮੈਂਟੇਸ਼ਨ ਹੈ ਨਹੀਂ ਆ ਤੇ ਮਾਲਕ ਦੀ ਕਿਰਪਾ ਨਾਲ ਛੋਟੀ ਜਿਹੀ ਇੱਕ ਕਾਰਵਾਈ ਹੈ ਜਿਹੜੀ ਉਹ ਕਰਕੇ ਤੁਸੀਂ ਉੱਥੇ ਜਮ੍ਹਾਂ ਕਰਾ ਸਕਦੇ ਸ਼੍ਰੋਮਣੀ ਕਮੇਟੀ 'ਚ।
ਹੂੰ ਦੋਸਤੋ, ਪਹਿਲਾਂ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਚਾਹ ਰਿਹਾ ਸੀ ਵੀ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨ ਤੁਸੀਂ ਵੀ ਜਾਣਾ ਚਾਹੁੰਦੇ ਹੋ, ਬਹੁਤ ਸਾਰੇ ਲੋਕ ਜਾ ਕੇ ਵੀ ਆਏ ਨੇ। ਅਸੀਂ ਜਾਣਕਾਰੀ ਜਿਹੜੀ ਹੈ ਉਹ YouTube, Facebook ਜਾਂ ਅਦਰ ਸੋਰਸਾਂ ਦੇ ਥਰੂ ਜਿਹੜੀ ਹੈ ਲੈਣੀ ਚਾਹੁੰਦੇ ਆ। ਕਈ ਵਾਰੀ ਜਾਣਕਾਰੀ ਜਿਹੜੀ ਅਧੂਰੀ ਰਹਿ ਜਾਂਦੀ ਹੈ, ਕਈ ਵਾਰੀ ਜਾਣਕਾਰੀ ਪੂਰੀ ਮਿਲ ਵੀ ਜਾਂਦੀ ਹੈ, ਪਰ ਬਹੁਤ ਜ਼ਿਆਦਾ ਖੋਜ ਖਬਰ ਜਿਹੜੀ ਉਹ ਕਰਨੀ ਪੈਂਦੀ ਹੈ। ਉਸੇ ਆਧਾਰ ਦੇ ਉੱਤੇ ਅਸੀਂ ਇਸ ਕਰਕੇ ਜੇਪੀ ਸਿੰਘ ਹੋਣਾ ਨਾਲ ਜਿਹੜੀ ਹੈ ਉਹ ਵਾਰਤਾ ਕਰਦੇ ਪਏ ਹਾਂ ਕਿ ਇਹਨਾਂ ਦੇ ਕੋਲੋਂ, ਕਿਉਂਕਿ ਇਹ ਖੁਦ ਆਏ ਨੇ, ਘੁੰਮ ਫਿਰ ਕੇ ਆਏ ਨੇ, ਪੂਰਾ ਵਿਜ਼ਿਟ ਕੀਤਾ ਇਹਨਾਂ ਨੇ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਵਿੱਚ। ਉਹ ਵਿਜ਼ਿਟ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਆ। ਇਹ ਸ਼ੇਅਰ ਜੋ ਤੁਹਾਡੇ ਨਾਲ ਅਸੀਂ ਕਰਦੇ ਪਏ, ਇਸ ਕਰਕੇ ਕਰਦੇ ਪਏ ਵੀ ਜੇਕਰ ਤੁਸੀਂ ਵੀ ਮਨ ਬਣਾਉਂਦੇ ਹੋ ਤੇ ਤੁਹਾਡੇ ਮਨ ਦੇ ਵਿੱਚ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਅਸੀਂ ਜਿਹੜੇ ਆ ਉਹ ਜੇਪੀ ਸਿੰਘ ਹੋਣਾ ਤੋਂ ਲੈਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਠਿਨਾਈ ਨਾ ਆਵੇ। ਆਹ ਗੱਲ ਇਹਨਾਂ ਨੇ ਕਹੀ ਆ ਵੀ ਸਿਰਫ ਇੱਕ ਪੰਜ ਸੌ ਰੁਪਈਆ ਪ੍ਰੋਸੈਸਿੰਗ ਫੀਸ, ਜਿਹਦੇ 'ਚ ਥੋੜ੍ਹੇ ਜਿਹੇ ਡਾਕੂਮੈਂਟੇਸ਼ਨ ਤੇ ਤੁਹਾਡਾ ਪਾਸਪੋਰਟ ਜਿਹੜਾ ਜ਼ਰੂਰੀ ਹੈ, ਉਹ ਦੇ ਕੇ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਜਿਹੜਾ ਆ ਆਪਣਾ ਜੱਥੇ ਦਾ ਵਿੱਚ ਜਿਹੜਾ ਵੀਜ਼ਾ ਲਵਾ ਸਕਦੇ ਹੋ। ਉਸ ਤੋਂ ਬਾਅਦ ਦੇ ਜਿਹੜੇ ਜਦੋਂ ਅਸੀਂ ਪਾਕਿਸਤਾਨ ਪਹੁੰਚ ਜਾਂਦੇ ਹਾਂ, ਉੱਥੇ ਕਿਵੇਂ ਖਰਚੇ ਨੇ, ਕਿੱਦਾਂ ਖਰਚੇ ਨੇ, ਘੁੰਮਣਾ ਫਿਰਨ ਦਾ ਖਰਚਾ ਕਿੰਨਾ ਜਾਂ ਹੋਟਲਾਂ ਦਾ ਕਿੰਨਾ ਖਰਚਾ ਆ, ਜਾਂ ਸਾਡੀ ਵਿਵਸਥਾ ਜਿਹੜੀ ਉਹ ਕਿਵੇਂ ਦੀ ਹੈ ਪਾਕਿਸਤਾਨ ਦੇ ਵਿੱਚ, ਕਿੱਦਾਂ ਰਹਿਣਾ, ਕਿੱਦਾਂ ਬਹਿਣਾ, ਕਿੱਥੋਂ ਖਾਣਾ, ਕਿੱਥੋਂ ਪੀਣਾ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਅੱਗੇ ਜਾਰੀ ਰਹਿਣਗੀਆਂ। ਵੀਡੀਓ ਨੂੰ ਐਂਡ ਤੱਕ ਜਿਹੜਾ ਆ ਵੇਖਿਓ, ਬਣੇ ਰਹੋ ਤੇ ਨਾਲ ਦੀ ਨਾਲ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਪਈ ਲਾਈਕ ਕਰਕੇ ਕਮੈਂਟ ਕਰ ਦਿਓ। ਹੋਰ ਚੀਜ਼ਾਂ ਦੇਖਣ ਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। ਜੇਪੀ ਸਿੰਘ ਜੀ ਨਾਲ ਦਾ ਗੱਲਬਾਤ ਜਿਹੜੀ ਹੈ ਚੱਲਦੀ ਪਈ ਹੈ। ਇਹਨਾਂ ਨਾਲ ਗੱਲਬਾਤ ਵੀ ਕਰਦੇ ਕਰਦੇ ਨਾਲ ਦੀ ਨਾਲ ਇਹਨਾਂ ਦੇ ਮਿਸਿਸ ਕਮਲ ਬਾੜ ਜੀ ਬੈਠੇ ਹੋਏ ਆ, ਆਪਾਂ ਉਧਰ ਵੀ ਚੱਲਦੇ ਆ, ਗੱਲਬਾਤ ਕਰਦੇ ਆ। ਕਮਲ ਜੀ, ਤੁਸੀਂ ਗਏ ਇਹਨਾਂ ਦੇ ਨਾਲ, ਇੱਕ ਮਰਦ ਤਾਂ ਜਾ ਸਕਦਾ, ਖੁੱਲੀ ਡੁੱਲਾ ਹੋ ਸਕਦਾ ਆ, ਇੱਕ ਔਰਤ ਦੇ ਵਾਸਤੇ ਇੱਕ ਦੂਜੇ ਦੇਸ਼ ਦੇ ਵਿੱਚ ਜਾਣਾ ਜਾਂ ਉੱਥੋਂ ਦਾ ਸੁਭਾਵਿਕ ਤੌਰ ਤੇ ਰਹਿਣ ਬਹਿਣ ਦਾ ਕਿਵੇਂ ਦਾ ਲੱਗਿਆ ਤੇ ਔਰਤਾਂ ਵਾਸਤੇ ਕਿੰਨਾ ਸੌਖਾ ਹੈ ਜਾਂ ਕਿੰਨਾ ਔਖਾ ਹੈ?
ਹਾਂਜੀ। ਮੈਂ ਗਈ ਪਹਿਲੀ ਵਾਰੀ, ਫਸਟ ਟਾਈਮ ਅਸੀਂ ਪਾਕਿਸਤਾਨ ਗਏ ਹਾਂ, ਪਹਿਲਾਂ ਨਹੀਂ ਗਏ।
ਹੂੰ
ਤੇ ਮੈਂ ਜਿੱਥੋਂ ਤੱਕ ਦੇਖਿਆ ਵਾ, ਪਾਕਿਸਤਾਨ ਜਾ ਕੇ ਘੁੰਮਿਆ ਵੀ ਆ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਬਾਜ਼ਾਰਾਂ ਦੇ ਵਿੱਚ ਵੀ ਘੁੰਮਦੇ ਰਹੇ ਹਾਂ।
ਹੂੰ
ਲੇਕਿਨ ਉਹਨਾਂ ਨੂੰ ਮੈਂ ਦੇਖਿਆ ਕਿ ਬਹੁਤ ਹੀ ਉਹਨਾਂ ਦਾ ਚੰਗਾ ਸੁਭਾਅ ਆ।
ਹੂੰ
ਔਰ ਜੇ ਨਜ਼ਰ ਦੇ ਤੌਰ ਤੇ ਕਹਿੰਦੇ ਨਾ ਕਿ ਨਜ਼ਰ ਮਾੜੀ ਚੰਗੀ ਆ, ਦੇਖਿਆ ਜਾਵੇ ਤੇ ਉਹ ਨਜ਼ਰ ਉਠਾ ਕੇ ਦੇਖਦੇ ਹੀ ਨਹੀਂ ਆ।
ਹੂੰ ਹੂੰ
ਬਾਜ਼ਾਰ ਦੇ ਵਿੱਚ ਵੀ ਘੁੰਮਦੇ ਰਹੇ ਆ ਔਰ ਜਿੰਨਾ ਇਹਨਾਂ ਦੀ ਫੋਰਸ ਸਾਡੇ ਨਾਲ ਰਹੀ ਆ, ਪੰਜਾਬ ਪੰਜਾਬ ਪੁਲਿਸ ਨਹੀਂ, ਉਹਨਾਂ ਦੀ ਪੁਲਿਸ ਪਾਕਿਸਤਾਨ ਦੀ, ਸੌਰੀ, ਪਾਕਿਸਤਾਨ ਦੀ ਪੁਲਿਸ ਆ, ਉਹ ਵੀ ਕਦੀ ਵੀ ਸਾਡੇ ਨਾਲ ਚੱਲਦੇ ਰਹੇ ਆ, ਕਦੀ ਵੀ ਉਹਨਾਂ ਨੇ ਆਪਣਾ ਚਿਹਰਾ ਉਠਾ ਕੇ ਨਹੀਂ ਸਾਡੇ ਵੱਲ ਦੇਖਿਆ।
ਪਾਕਿਸਤਾਨ ਪੁਲਿਸ, ਹਾਂਜੀ।
ਉਹਨਾਂ ਦੀਆਂ ਔਰਤਾਂ ਤੇ ਚਲੋ ਬੁਰਕੇ ਦੇ ਵਿੱਚ ਰਹਿੰਦੀਆਂ ਹੀ ਆ, ਪਰ ਸਾਡੀਆਂ ਤੇ ਇਸ ਤਰ੍ਹਾਂ ਹੀ ਗਈਆਂ ਵਾ। ਮੈਂ ਇਕੱਲੀ ਨਹੀਂ ਗਈ, ਬਹੁਤ ਔਰਤਾਂ ਸਾਡੀਆਂ ਇੱਥੋਂ ਪੰਜਾਬ ਦੇ ਵਿੱਚ ਸਾਰੀ ਸੰਗਤ ਗਈ ਸੀ।
ਹੂੰ
ਛੇ ਹਜ਼ਾਰ ਛੇ ਸੌ ਨੜਿਨਵੇਂ ਕਿੰਨਾ ਵੀਜ਼ਾ ਲੱਗਾ ਹੋਇਆ ਸੀ, ਜਿਹਦੇ ਵਿੱਚ ਜ਼ਿਆਦਾਤਰ ਔਰਤਾਂ ਹੀ, ਆਦਮੀ ਘੱਟ ਹੀ।
ਹੂੰ ਹੂੰ
ਔਰ ਇੰਨਾ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ ਵਾ ਨਾ ਕਿ ਮਤਲਬ ਕਿ ਅਜੇ ਤੱਕ ਨੂੰ ਚਾਰ ਪੰਜ ਦਿਨ ਹੋ ਗਏ ਆ, ਮਨ ਤੋਂ ਇਹ ਗੱਲ ਨਹੀਂ ਉਤਰੀ ਕਿ ਅਸੀਂ ਬਗਾਨੇ ਦੇਸ਼ ਦੇ ਵਿੱਚ ਗਏ ਆ। ਜਿੰਨਾ ਇੱਥੋਂ ਸੁਣਨ ਨੂੰ ਮਿਲਦਾ ਆ ਸਾਨੂੰ, ਇੱਥੇ ਬੈਠਿਆ ਬੈਠਿਆ ਇੱਥੇ ਬੈਠਿਆ ਬੈਠਾ ਬਹੁਤ ਕੁਝ ਬੋਲਦੇ ਆ ਉਲਟਾ ਪੁਲਟਾ, ਲੇਕਿਨ ਜੋ ਅਸੀਂ ਉੱਥੇ ਜਾ ਕੇ ਮਹਿਸੂਸ ਕੀਤਾ ਨਾ, ਇੰਨਾ ਵਧੀਆ ਲੱਗਾ ਨਾ ਸਾਨੂੰ ਉੱਥੇ ਜਾ ਕੇ ਕਿ ਬਹੁਤ ਹੀ ਚੰਗੀ ਨੇਚਰ ਵਾਲੇ ਲੋਕ ਆ ਉਹ, ਪਿਆਰ ਸਤਿਕਾਰ ਵਾਲੇ ਲੋਕ ਆ।
ਹੂੰ
ਨਜ਼ਰ ਵੀ ਉਹਨਾਂ ਦੀ ਬਹੁਤ ਇੰਨੀ ਚੰਗੀ ਆ ਕਿ ਉਹ ਪੂਰਾ ਅੱਖਾਂ ਉਠਾ ਕੇ ਤੁਹਾਡੀ ਪੂਰੀ ਸ਼ਕਲ ਵੀ ਨਹੀਂ ਦੇਖਦੇ।
ਹੂੰ
ਕਿ ਅਸੀਂ ਬਾਜ਼ਾਰਾਂ ਦੇ ਵਿੱਚ ਵੀ ਜਾ ਕੇ ਘੁੰਮਦੇ ਰਹੇ ਆ, ਬਹੁਤ ਵਧੀਆ ਲੱਗਾ ਜਾ ਕੇ ਸਾਨੂੰ।
ਜਿਵੇਂ ਕਿ ਬਾਜ਼ਾਰ ਦੇ ਵਿੱਚ ਕਮਲ ਜੀ ਤੁਸੀਂ ਗਏ ਜਾਂ ਆਪਣੇ ਜੱਥੇ ਦੀਆਂ ਬੀਬੀਆਂ ਤੋਂ ਇਲਾਵਾ ਹੋਰ ਔਰਤਾਂ ਦੇ ਨਾਲ ਗੁਫ਼ਤਗੂ, ਕੋਈ ਗੱਲਬਾਤ, ਕਿਉਂਕਿ ਬੀਬੀਆਂ ਜਿੱਥੇ ਜਾਣ ਉੱਥੇ ਸਹੇਲੀਆਂ ਬਣਾ ਲੈਂਦੀਆਂ ਤੇ ਨੈਚੁਰਲੀ ਹੁੰਦਾ ਵੀ ਬੀਬੀਆਂ ਇੱਕ ਦੂਜੇ ਦੇ ਨਾਲ ਆਪਣੀ ਦਿਲ ਦੀਆਂ ਗੱਲਾਂ ਜਾਂ ਆਪਣੇ ਦੇਸ਼ ਦੀਆਂ ਗੱਲਾਂ, ਆਪਣੇ ਘਰ ਦੀਆਂ ਗੱਲਾਂ ਸਾਂਝੀਆਂ ਕਰਦੀਆਂ ਨੇ।
ਹੂੰ ਹੂੰ ਹੂੰ
ਕੋਈ ਇਸ ਤਰ੍ਹਾਂ ਦਾ ਵਾਕਿਆ ਹੋਇਆ ਵੀ ਕਿਸੇ ਬੀਬੀ ਦੇ ਨਾਲ ਸਲਾਈ ਪੈ ਗਈ ਹੋਏ ਤੇ ਉੱਧਰ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ ਹੋਣ ਤੇ ਜਾਂ ਇੱਧਰ ਦੀਆਂ ਗੱਲਾਂ ਕੀਤੀਆਂ ਹੋਣ?
ਨਹੀਂ, ਸਾਰੇ ਆਪੋ ਆਪਣੇ ਘਰ ਦੀਆਂ ਗੱਲਾਂ ਥੋੜ੍ਹੀਆਂ ਬਹੁਤੀਆਂ ਤਾਂ ਕਰਦੇ ਹੀ ਆ।
ਹੂੰ
ਸਲਾਹੀ ਤੇ ਕੋਈ ਨਾ ਕੋਈ ਬੀਬੀ ਇੱਦਾਂ ਦੀ ਮਿਲ ਹੀ ਜਾਂਦੀ ਆ। ਪਰ ਇਹ ਆ ਕਿ ਜਿਹੜੀ ਵੀ ਜੋ ਵੀ ਗੱਲ ਸਾਡੀਆਂ ਗੱਲਾਂ ਹੋਈਆਂ, ਇਹੋ ਹੀ ਹੋਈਆਂ ਕਿ ਸਾਨੂੰ ਉੱਥੇ ਜਾ ਕੇ ਬਹੁਤ ਹੀ ਵਧੀਆ ਲੱਗਾ ਵਾ।
ਹੂੰ
ਆਪਣਾ ਦੇਸ਼ ਤੇ ਸਾਰਿਆਂ ਨੂੰ ਚੰਗਾ ਲੱਗਦਾ ਆ, ਲੇਕਿਨ ਬੇਗਾਨੇ ਦੇਸ਼ ਦੇ ਵਿੱਚ ਜਾ ਕੇ ਉਹਦੀ ਤਾਰੀਫ ਕਰਨੀ ਆ, ਉਹ ਤੇ ਕੋਈ ਵੱਡਾ ਜਿਗਰਾ ਹੀ ਚਾਹੀਦਾ ਆ।
ਹੂੰ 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 ਬਿਲਕੁਲ ਬਿਲਕੁਲ ਜੀ। ਅ, ਤੇ ਦੋਸਤੋ, ਲਗਾਤਾਰ ਸਾਡੇ ਨਾਲ ਦੋਵੇਂ ਮੀਆਂ ਬੀਬੀ ਜੇਪੀ ਸਿੰਘ ਨਾਲ ਕਮਲ ਬਾਠ ਅ, ਪਾਕਿਸਤਾਨ ਤੋਂ ਹੋ ਕੇ ਆਏ ਨੇ। ਪਾਕਿਸਤਾਨ ਦੇ ਵਿੱਚ ਇਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ, ਕਿੱਦਾਂ ਦਾ ਇਹਨਾਂ ਦੇ ਨਾਲ ਗੱਲਬਾਤ ਹੋਈ, ਉਹ ਸਾਰੀ ਗੱਲਬਾਤ ਜਿਹੜੀ ਜਾਰੀ ਹੈ। ਹੁਣ ਅਸੀਂ ਚੱਲਦੇ ਹਾਂ ਜੇਪੀ ਸਿੰਘ ਹੋਣਾ ਵੱਲ ਤੇ ਨਾਲ ਦੇ ਨਾਲ ਗੱਲ ਕਰਦੇ। ਸਰ, ਕਿੰਨੇ ਕੁ ਪੈਸੇ ਜੇਬ ਦੇ ਵਿੱਚ ਲੈ ਕੇ ਜਾਣੇ ਚਾਹੀਦੇ ਆ ਜਿਹੜਾ ਬੰਦਾ ਖੁੱਲ੍ਹਾ ਡੁੱਲਾ ਘੁੰਮ ਕੇ ਆ ਸਕੇ?
ਬਹੁਤ ਵਧੀਆ ਤੁਹਾਡਾ ਸਵਾਲ ਆ। ਮੈਂ ਜਦੋਂ ਇੱਥੋਂ ਗਿਆ ਸੀ ਤੇ ਬਹੁਤ ਸਾਰੀ ਵੀਡੀਓ ਦੇਖੀ ਸੀ YouTube ਤੇ, ਪਰ ਉਹਨਾਂ ਨੇ ਕਲੀਅਰ ਨਹੀਂ ਕੀਤਾ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ, ਕਨਫਿਊਜ਼ ਕੀਤਾ ਗਿਆ ਸੀ।
ਹੂੰ ਬਿਲਕੁਲ। ਹੂੰ ਹੂੰ
ਮੈਂ ਬਿਲਕੁਲ ਤੁਹਾਨੂੰ ਸੱਚਾਈ ਔਰ ਇੱਕ ਇੱਕ ਗੱਲ ਦੱਸਾਂਗਾ ਜੋ ਵਰਤਮਾਨ 'ਚ ਹੋਣ ਦਾ ਹੋ ਰਿਹਾ ਜੀ। ਦੇਖੋ ਜੀ, ਜ਼ਿਆਦਾ ਕਰੰਸੀ ਲਿਜਾਣ ਦੀ ਵੈਸੇ ਲੋੜ ਨਹੀਂ ਆ। ਸਾਡਾ ਇੱਕ ਰੁਪਈਆ ਉੱਥੇ ਤਿੰਨ ਰੁਪਏ ਬਣ ਜਾਂਦੇ ਆ।
ਹੂੰ
ਮੰਨ ਲਓ ਕਿ ਮੈਂ ਤੀਹ ਹਜ਼ਾਰ ਰੁਪਈਆ ਲੈ ਕੇ ਗਿਆ ਸੀ ਤੇ ਮੇਰਾ ਉੱਥੇ ਨੱਬੇ ਹਜ਼ਾਰ ਰੁਪਈਆ ਬਣ ਗਿਆ।
ਹੂੰ
ਰਹੀ ਗੱਲ, ਜਦੋਂ ਅਸੀਂ ਅਟਾਰੀ ਤੋਂ ਅੱਗੇ ਪਹੁੰਚਦੇ ਹਾਂ ਪਾਕਿਸਤਾਨ ਦੇ ਪਾਸੇ ਬਾਰਡਰ ਤੇ, ਉੱਥੇ ਦੁਕਾਨਾਂ ਲੱਗੀਆਂ ਨੇ ਕਰੰਸੀ ਚੇਂਜ ਦੀਆਂ। ਉੱਥੇ ਤੁਹਾਨੂੰ ਇੱਕ ਟੋਕਨ ਦਿੱਤਾ ਜਾਂਦਾ, ਬੱਸਾਂ ਜਿਹੜੀ ਤੁਹਾਨੂੰ ਦਸ ਦਿਨ ਲਈ ਘੁਮਾਉਣਾ, ਉਹਦੀ ਬੱਸਾਂ ਦੀ ਫੀਸ ਜੀ ਲੈਂਦੇ ਆ ਪਾਕਿਸਤਾਨ ਦੀ ਕਰੰਸੀ ਸਤਾਰਾਂ ਹਜ਼ਾਰ ਦੋ ਸੌ।
ਹੂੰ
ਉਹਨੂੰ ਤੁਸੀਂ ਡਿਵਾਈਡ ਕਰ ਲਓ ਤੇ ਮੇਰਾ ਖਿਆਲ ਛੇ ਹਜ਼ਾਰ ਤੋਂ ਕੋਈ ਥੱਲੇ ਥੱਲੇ ਹੀ ਰਹਿ ਜਾਂਦਾ, ਸਤਵੰਜਾ ਅਠਵੰਜਾ ਸੌ ਦੇ ਵਿੱਚ ਵਿੱਚ ਇੱਕ ਬੰਦੇ ਦਾ ਬੱਸ ਦਾ।
ਹੂੰ ਹੂੰ ਹੂੰ
ਉਹ ਬੱਸ ਤੁਹਾਨੂੰ ਦਸ ਦਿਨ ਲਈ ਸਾਰੇ ਪਾਕਿਸਤਾਨ ਚ ਘੁਮਾਏਗੀ ਗੁਰੂ ਧਾਮਾਂ 'ਚ ਤੇ ਵਾਪਸ ਵੀ ਛੱਡ ਕੇ ਆਏਗੀ। ਔਰ ਬੱਸਾਂ ਏ ਵਨ ਕਲਾਸ ਦੀਆਂ ਬੱਸਾਂ, ਜਿਹੜੀਆਂ ਵੀਡੀਓ ਕੋਚ ਬੱਸਾਂ ਜਿਨ੍ਹਾਂ ਦੇ ਪਿੱਛੇ ਕੈਮਰੇ ਟੀਵੀ ਲੱਗੇ ਹੋਏ ਆ, ਏਸੀ ਬੱਸਾਂ, ਬਹੁਤ ਵਧੀਆ ਬੱਸਾਂ, ਸਫ਼ਰ ਆਰਾਮਦਾਇਕ ਬੱਸਾਂ, ਉਹਦਾ ਜਿਹੜਾ ਚਾਰਜ ਲੈਂਦੇ ਆ ਉਹ ਸਤਾਰਾਂ ਹਜ਼ਾਰ ਦੋ ਸੌ ਆ। ਬਾਕੀ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਉੱਥੇ ਕਿਉਂਕਿ ਪ੍ਰਾਈਵੇਟ ਕਰੰਸੀ ਐਕਸਚੇਂਜ ਵਾਲੇ ਉਹ ਪੈਸੇ ਘੱਟ ਦਿੰਦੇ ਜੇ, ਉੱਥੇ ਸਾਨੂੰ ਵੀ ਪਤਾ ਨਹੀਂ ਸੀ, ਅਸੀਂ ਵੀ ਜ਼ਿਆਦਾ ਹੀ ਕਰਾ ਲਏ, ਜਲਦਬਾਜ਼ੀ ਵੀ ਨਹੀਂ ਅੱਗੇ ਮਿਲਣੇ ਨਹੀਂ ਮਿਲਣੇ, ਪਰ ਇਹੋ ਜਿਹਾ ਕੁਝ ਨਹੀਂ ਆ।
ਹੂੰ
ਉੱਥੇ ਸਿਰਫ ਤੁਸੀਂ ਓਨੇ ਕੁ ਪੈਸੇ ਹੀ ਚੇਂਜ ਕਰੋ ਇੰਡੀਆ ਕਰੰਸੀ ਦੇ ਜਿੰਨੀ ਕਿ ਤੁਹਾਨੂੰ ਬੱਸ ਦਾ ਕਿਰਾਇਆ ਦੇਣਾ। ਬਾਕੀ ਸਾਡੀ ਜਿਹੜੀ ਇੰਡੀਆ ਦੀ ਕਰੰਸੀ ਆ ਉਹ ਸਾਰੇ ਪਾਕਿਸਤਾਨ 'ਚ ਚੱਲਦੀ ਆ।
ਹੂੰ
ਜਿੱਥੇ ਤੁਸੀਂ ਉਹਨਾਂ ਦਾ ਪੰਦਰਾਂ ਸੌ ਰੁਪਏ ਦੀ ਕੋਈ ਚੀਜ਼ ਖਰੀਦਣੀ, ਪੰਜ ਸੌ ਦੇ ਦਿਓ, ਉਹ ਹੱਸ ਕੇ ਕਰੰਸੀ ਲੈਂਦੇ ਆ।
ਹੂੰ
ਔਰ ਜੋ ਕਰੰਸੀ ਚੇਂਜ ਵੀ ਕੀਤੀ ਸੀ ਗੁਰਦੁਆਰੇ 'ਚ, ਉਹਨਾਂ ਤਿੰਨ ਰੁਪਏ ਦੇ ਹਿਸਾਬ ਨਾਲ ਕੀਤੀ, ਲੇਕਿਨ ਇੱਥੇ ਸਾਨੂੰ ਬਹੁਤ ਘਾਟਾ ਪਿਆ। ਮੈਂ ਸਾਰੀ ਸੰਗਤ ਨੂੰ ਇਹ ਕਹਾਂਗਾ ਜਿਹੜੇ ਅੱਗੇ ਤੋਂ ਜਾਣਾ ਵੀ ਇੱਥੇ ਅਟਾਰੀ ਬਾਰਡਰ ਤੇ ਕਰੰਸੀ ਚੇਂਜ ਨਾ ਕਰਿਓ।
ਬਾਰਡਰ ਤੇ।
ਇੱਥੇ ਦੋ ਰੁਪਏ ਸੱਤਰ ਪੈਸੇ ਦਿੰਦੇ ਆ ਤੇ ਉੱਥੇ ਤੁਹਾਨੂੰ ਤਿੰਨ ਰੁਪਏ ਪੂਰੇ ਮਿਲਦੇ ਆ।
ਹੂੰ
ਤੇ ਜ਼ਿਆਦਾ ਕਰੰਸੀ ਚੇਂਜ ਕਰਨ ਦੀ ਲੋੜ ਨਹੀਂ ਹੈ, ਥੋੜ੍ਹੀ ਜਿਹੀ ਕਰਾ ਲਓ ਕਿ ਥੋੜ੍ਹਾ ਖਰਚੇ ਖੁਰਚੇ ਲਈ, ਬਾਕੀ ਇੰਡੀਆ ਕਰੰਸੀ ਵੀ ਉੱਥੇ ਚੱਲ ਜਾਂਦੀ।
ਦੋਸਤੋ, ਬੜੀ ਹੀ ਅਹਿਮ ਜਾਣਕਾਰੀ ਜਿਹੜੀ ਉਹ ਜੇਪੀ ਸਿੰਘ ਜੀ ਹੋਣਾ ਤੋਂ ਮਿਲੀ ਹੈ ਕਿ ਕਰੰਸੀ ਚੇਂਜ ਕਰਵਾਉਣੀ ਪੈਂਦੀ ਹੈ ਜਦੋਂ ਆਪਾਂ ਆਪਣੀ ਕੰਟਰੀ ਤੋਂ ਦੂਸਰੀ ਕੰਟਰੀ ਦੇ ਵਿੱਚ ਐਂਟਰ ਕਰਦੇ ਹਾਂ, ਤੇ ਉਧਰ ਦੀ ਕਰੰਸੀ ਸਾਨੂੰ ਜਿਹੜੀ ਹੈ ਉਹ ਖਰੀਦਣੀ ਪੈਂਦੀ ਹੈ ਜਾਂ ਲੈਣੀ ਪੈਂਦੀ ਜਾਂ ਚੇਂਜ ਕਰਾਉਣੀ ਪੈਂਦੀ ਹੈ, ਕੁਝ ਵੀ ਲਗਾ ਲਓ। ਪਰ ਜੇਪੀ ਸਿੰਘ ਹੋਣਾ ਦਾ ਕਹਿਣਾ ਇਹ ਹੈ ਵੀ ਜੇਕਰ ਅਸੀਂ ਬਾਰਡਰ ਤੇ ਉੱਤੇ ਹੀ ਕਰੰਸੀ ਚੇਂਜ ਕਰਵਾਉਂਦੇ ਹਾਂ ਤੇ ਉੱਥੇ ਨੁਕਸਾਨ ਹੁੰਦਾ।
ਕਿਉਂਕਿ ਉੱਥੇ ਜਿਹੜੇ ਆ ਪੈਸੇ ਘੱਟ ਦਿੱਤੇ ਜਾਂਦੇ ਆ, ਜਿਵੇਂ ਕਿ ਇੱਕ ਰੁਪਈਏ ਦੇ ਤਿੰਨ ਰੁਪਈਏ ਮਿਲਣ ਦੀ ਬਜਾਏ ਜਿਹੜੇ ਆ ਦੋ ਰੁਪਏ ਕੁਝ ਪੈਸੇ, ਹਨਾ, ਸੱਤਰ ਪੈਸੇ ਜਿਹੜੇ, ਤੀਹ ਪੈਸੇ ਜਿਹੜੇ ਉਹ ਤੁਹਾਡੇ ਉੱਥੇ ਘੱਟ ਦਿੱਤੇ ਜਾਂਦੇ ਆ।
ਦੋ ਰੁਪਏ ਸੱਤਰ ਪੈਸੇ ਦਿੰਦੇ, ਘੱਟ ਦਿੰਦੇ।
ਤੇ ਪਾਕਿਸਤਾਨ ਜਾ ਰਹੇ ਹੋ ਤੇ ਉਹਦੇ 'ਚ ਇਹਨਾਂ ਨੇ ਕਿਹਾ ਆ ਵੀ ਪਾਕਿਸਤਾਨ ਜਾਣਾ ਵਾਸਤੇ ਤੁਹਾਨੂੰ ਕਿਤੇ ਵੀ ਲੋੜ ਨਹੀਂ ਕਰੰਸੀ ਨੂੰ ਚੇਂਜ ਕਰਵਾਉਣ ਦੀ, ਕਿਉਂਕਿ ਇੰਡੀਅਨ ਕਰੰਸੀ ਜਿਹੜੀ ਉਹ ਪਾਕਿਸਤਾਨ ਦੇ ਵਿੱਚ ਬੜੀ ਖੂਬ ਤਰੀਕੇ ਦੇ ਨਾਲ ਲੋਕ ਲੈ ਲੈਂਦੇ ਆ, ਦੁਕਾਨਾਂ ਤੇ ਚੱਲ ਜਾਂਦੀ ਹੈ, ਉਰੇ ਪਰੇ ਚੱਲ ਜਾਂਦੀ ਹੈ, ਤੇ ਤੁਹਾਨੂੰ ਸ਼ਾਇਦ ਕਰੰਸੀ ਨੂੰ ਚੇਂਜ ਕਰਾਉਣ ਦੀ ਲੋੜ ਨਹੀਂ ਹੈ। ਆਪਣੀ ਕਰੰਸੀ, ਇੰਡੀਅਨ ਕਰੰਸੀ ਤੁਸੀਂ ਉੱਧਰ ਜਾ ਕੇ ਵਰਤ ਸਕਦੇ ਹੋ। ਚੇਂਜ ਕਰਾਣੀ ਜਾਂ ਨਹੀਂ ਕਰਾਣੀ ਫਿਰ ਉਹਨਾਂ ਦੀ ਆਪਣੀ ਹੈਡਿੰਗ ਆ। ਜੇਪੀ ਜੀ, ਕਰੰਸੀ ਲੈ ਕੇ ਗਏ, ਮੈਕਸੀਮਮ ਜਦੋਂ ਤੁਸੀਂ ਸਾਰਾ ਘੁੰਮ ਫਿਰ ਲਿਆ, ਚਲੋ ਸ਼ਾਪਿੰਗ ਅਲੱਗ ਚੀਜ਼ ਆ, ਪਰ ਜਿਹੜੇ ਮੈਕਸੀਮਮ ਖਰਚੇ ਨੇ ਉਹ ਦੋਵਾਂ ਜਣਿਆਂ ਤੇ ਕਿੰਨਾ ਕੁ ਆ ਗਿਆ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੇ ਮੈਂ ਤੁਹਾਨੂੰ ਖਰਚੇ ਦੱਸੇ ਆ, ਖਰਚੇ ਦੇ ਇਹੀ ਆ ਵੀ ਛੇ ਹਜ਼ਾਰ ਰੁਪਈਆ ਇਹ ਲਾ ਲਓ ਤੇ ਪੰਜ ਸੌ ਰੁਪਈਆ, ਮਤਲਬ ਕੁੱਲ ਮਿਲਾ ਕੇ ਪੈਂਹਠ ਸੌ ਰੁਪਈਆ ਖਰਚਾ ਹੈਗਾ।
ਹੂੰ ਹੂੰ ਹੂੰ
ਬਾਕੀ ਹੁਣ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਉੱਥੋਂ ਕੀ ਖਰੀਦਦਾਰੀ ਕਰਨੀ ਹੈ, ਕੀ ਖਾਣਾ ਪੀਣਾ। ਬਾਕੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਪ੍ਰਬੰਧ ਹੁੰਦਾ ਜੀ ਗੁਰਦੁਆਰਿਆਂ ਦੇ ਵਿੱਚ ਹੀ, ਉਹਨਾਂ ਦੇ ਰਿਹਾਇਸ਼ ਦਾ, ਸਾਡੀ ਦਾ, ਖਾਣੇ ਦਾ, ਪੀਣੇ ਦਾ, ਚਾਹ ਦਾ, ਚੌਵੀ ਘੰਟੇ ਲੰਗਰ ਚੱਲਦੇ, ਪਕੌੜੇ, ਜਲੇਬੀਆਂ।
ਹੂੰ ਹੂੰ
ਮੈਂ ਕਿਹਾ ਧੰਨ ਧੰਨ ਬੁੱਢੇ ਬਹੁਤ ਖੁਸ਼ ਹੋਏ ਜੀ ਸਾਡੇ ਬਜ਼ੁਰਗ ਜਿਹੜੇ ਗਏ ਉੱਥੇ ਖਾ ਕੇ। ਕੋਈ ਮਤਲਬ ਆਪਣਾ ਤੁਹਾਡੀ ਆਪਣੀ ਇੱਛਾ ਦਿਖਾਓ, ਲੇਕਿਨ ਕੋਈ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ
ਫਿਰ ਵੀ ਤੁਹਾਨੂੰ ਪਤਾ ਜਦੋਂ ਜਨਾਨੀਆਂ ਜਾਂਦੀਆਂ ਉੱਥੇ ਸੂਟ ਬੜੇ ਮਸ਼ਹੂਰ ਆ ਤੇ ਕਿੱਥੇ ਖਹਿੜਾ ਛੱਡਦੀਆਂ ਨੇ।
ਮੈਂ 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 ਤੁਹਾਡੀ ਗੱਲ ਟੋਕਣ ਦੀ ਟੋਕਾਂਗਾ, ਆਪਾਂ ਇਹ ਗੱਲ ਤੁਹਾਡੇ ਨਾਲ ਨਹੀਂ ਕਰਨੀ, ਅਸੀਂ ਇੱਧਰ ਚੱਲਦੇ ਹਾਂ। ਮੈਂ ਪਾਕਿਸਤਾਨ 'ਚ ਗਏ, ਪਾਕਿਸਤਾਨ ਦੇ ਵਿੱਚ ਜਰੀ ਵਾਲਾ ਸੂਟ, ਪਾਕਿਸਤਾਨੀ ਸੂਟ ਜਾਂ ਹੋਰ ਵੀ ਕਢਾਈ ਵਾਲੇ ਸੂਟ ਬੜੇ ਮਸ਼ਹੂਰ ਆ, ਤੇ ਬੀਬੀਆਂ ਦਾ ਖਾਸ ਕਰਕੇ ਦਿਲ ਲਲਚਾ ਹੀ ਜਾਂਦਾ। ਫਿਰ ਕਿੰਨਾ ਕੁ ਭਾਰ ਪਾਇਆ ਭਾਜੀ ਉਹਨਾਂ ਤੇ?
ਨਹੀਂ, ਕੋਈ ਜ਼ਿਆਦਾ ਭਾਰ ਨਹੀਂ ਪਾਇਆ, ਥੋੜਾ ਬਹੁਤਾ ਹੀ ਲੈ ਕੇ ਆਏ ਆ। ਜੇ ਵੇਖਿਆ ਜਾਵੇ ਤੇ ਅਗਰ ਇੱਧਰ ਦੇ ਹਿਸਾਬ ਨਾਲ ਹੀ ਕਹਿੰਦੇ ਆ ਕਿ ਥੋੜਾ ਸਸਤਾ, ਪਰ ਉੱਧਰ ਦੇ ਹਿਸਾਬ ਨਾਲ ਮਹਿੰਗਾਈ ਤੇ ਬਹੁਤ ਆ।
ਬਹੁਤ ਮਹਿੰਗਾ। ਹੂੰ
ਤੇ ਉਹ ਇੱਕ ਚਾਹ ਦਾ ਕੱਪ ਹੀ ਢਾਈ ਸੌ ਰੁਪਏ ਦਾ ਵਾ ਉੱਧਰ। ਜੇ ਇੱਧਰ ਵੇਖਿਆ ਜਾਵੇ ਤੇ ਵੇਖ ਲਓ ਤੁਸੀਂ ਉਹਨੂੰ ਕਰਕੇ ਤਾਂ ਵੀ ਸੱਤਰ ਕੁ ਰੁਪਏ ਦਾ, ਕਿੰਨੇ ਦਾ, ਸੱਠ ਸੱਤਰ ਦਾ ਹੋ ਹੀ ਜਾਣਾ ਵਾ।
ਹੂੰ ਬਿਲਕੁਲ ਬਿਲਕੁਲ।
ਤੇ ਇਸ ਲਈ ਕਿ ਆਪਣੇ ਹਿਸਾਬ ਨਾਲ ਜਿੰਨਾ ਕੁ ਹੋਇਆ ਲੈ ਲੈ ਆਏ ਆ।
ਹੂੰ ਕਿੰਨਾ ਕੁ ਕਿੰਨਾ ਕੁ ਆਪਾਂ ਉਹ ਗੱਲ ਤੇ ਆਉਣਾ ਕਿ ਕਿੰਨਾ ਕੁ
ਉਹ ਤਿੰਨ ਤਿੰਨ ਚਾਰ ਚਾਰ ਸੂਟ ਤੋਂ ਬਿਨਾਂ ਥੋੜਾ ਇਹਨਾਂ ਨਾਲ ਹੁੰਦਾ
ਹਾਂ, ਉਹ
ਮਤਲਬ, ਤੇ ਫਿਰ ਬੈਗ ਵੀ ਇਹਨਾਂ ਨੂੰ ਚੁਕਾਏ
ਆ।
ਨਹੀਂ, ਬੈਗ ਆਪਣਾ ਆਪੇ ਚੁੱਕਿਆ ਮੈਂ।
ਨਾ ਜਾਪੇ।
ਆਪਣਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਰਹੀ ਆ।
ਆ ਬੈਗ ਦੇ ਵਿੱਚ ਜਗ੍ਹਾ ਬਣਾ ਕੇ ਲੈ ਕੇ ਗਈ ਹਾਂ ਨਾ ਮੈਂ, ਉਸ ਹਿਸਾਬ ਨਾਲ ਉਹਨੂੰ
ਆਪਾਂ ਦੋ ਬੈਗ ਖੜੇ,
ਪਹਿਲਾਂ ਹੀ ਪਹਿਲਾਂ ਹੀ ਪਤਾ ਸੀ ਵੀ ਇੰਨੇ ਕੁ ਲੈ ਕੇ ਆਉਣਾ, ਇੰਨੀ ਕੁ ਜਗ੍ਹਾ ਰੱਖ ਲਈਏ।
ਫੁੱਲ ਕਰਕੇ ਲੈ ਆਈ।
ਦੋ ਬੈਗ, ਆਪਣਾ ਬੈਗ ਵੱਖਰਾ ਹੀ ਲੈ ਕੇ ਗਏ ਇਸੇ ਕਰਕੇ।
ਉਸ ਹਿਸਾਬ ਨਾਲ ਫੁੱਲ ਲੈ ਆਈ।
ਅੱਛਾ, ਆਪਾਂ ਦੂਸਰੇ ਸਵਾਲ ਤੇ ਚੱਲਦੇ ਹਾਂ ਕਿ ਪੈਸਿਆਂ ਦਾ ਤੁਹਾਨੂੰ ਦੱਸ ਹੀ ਦਿੱਤਾ ਕਿ ਪੰਜ ਕੁ ਸੌ ਰੁਪਈਆ ਜਿਹੜੀ ਪ੍ਰੋਸੈਸਿੰਗ ਫੀਸ ਆ ਵੀਜ਼ੇ ਦੀ, ਉਸ ਤੋਂ ਬਾਅਦ ਆ ਕੋਈ ਛੇ ਕੁ ਹਜ਼ਾਰ ਰੁਪਈਆ ਜਿਹੜਾ ਹੈ ਉਹ ਤੁਹਾਡਾ ਬੱਸਾਂ ਦਾ ਆ। ਮੈਂ ਇੱਥੇ ਇੱਕ ਥੋੜ੍ਹੀ ਜਿਹੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਵੀ ਜੱਥਾ ਜਾਂਦਾ ਆ ਤੇ ਬੱਸਾਂ ਜਿਹੜੀਆਂ ਨੇ ਉਹ ਪਾਕਿਸਤਾਨ ਸਰਕਾਰ ਵੱਲੋਂ ਜਿਹੜੀਆਂ ਨੇ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਜਿਹਦਾ ਖਰਚਾ ਛੇ ਹਜ਼ਾਰ ਰੁਪਈਆ ਦੱਸਿਆ ਜਾ ਰਿਹਾ। ਉੱਧਰ ਦਾ ਜਿਹੜਾ ਆ ਉਹ ਬਣ ਜਾਂਦਾ ਆ ਸਤਾਰਾਂ ਹਜ਼ਾਰ ਦੋ ਸੌ।
ਦੋ ਸੌ ਰੁਪਇਆ।
ਸਾਡਾ ਜਿਹੜਾ ਹੈ ਉਹ ਛੇ ਹਜ਼ਾਰ ਵੀ ਨਹੀਂ ਬਣਦਾ, ਪੰਜ ਹਜ਼ਾਰ ਸੱਤ ਸੌ ਸਮਥਿੰਗ ਇਹਦੇ ਆਸ-ਪਾਸ ਬਣ ਜਾਂਦਾ ਹੈ।
ਹਾਂ।
ਕਹਿਣ ਤੋਂ ਭਾਵ ਛੇ ਹਜ਼ਾਰ ਲਾ ਲਓ ਵੀ ਆਪਾਂ ਲੈ ਕੇ ਚੱਲੀਏ, ਹਨਾ। ਤੇ ਜਦੋਂ ਆਪਾਂ ਉੱਧਰ ਪਹੁੰਚਦੇ ਹਾਂ ਤੇ ਫਿਰ ਸਾਡਾ ਆਉਣ ਦਾ ਜਾਣ ਦਾ ਅਹ, ਜਿੰਨਾ ਵੀ ਟੂਰ ਦਾ ਖਰਚਾ ਆ ਉਹ ਕੋਈ ਨਹੀਂ ਹੈਗਾ, ਉਹਨਾਂ ਦੀਆਂ ਬੱਸਾਂ ਦਾ ਹੀ ਖਰਚਾ ਆ। ਤੇ ਉਹ ਜਿਹੜਾ ਖਰਚਾ ਆ ਕਿੰਨੇ ਦਿਨਾਂ ਦਾ ਆ, ਜਿਹੜਾ ਤੁਸੀਂ ਛੇ ਹਜ਼ਾਰ ਇੰਡੀਅਨ ਕਰੰਸੀ ਖਰਚਦੇ ਪਏ ਹੋ, ਕਿੰਨੇ ਦਿਨ ਤੁਹਾਨੂੰ ਘੁਮਾਉਂਦੇ ਆ, ਉਹਦੇ ਤੇ ਗੱਲਬਾਤ ਕਰ ਲੈਂਦੇ ਹਾਂ। ਸਰ, ਕਿੰਨੇ ਦਿਨ ਦਾ ਟੂਰ ਸੀ?
ਦਸ ਦਿਨ ਦਾ ਟੂਰ ਸੀ ਜੀ। ਜਿੱਦਾਂ ਇੱਥੋਂ ਦਿੱਲੀ ਜਾਣਾ ਕਾਫੀ ਕਿਲੋਮੀਟਰ ਪੈ ਜਾਂਦੇ ਸੀ, ਸਾਢੇ ਪੰਜ ਸੌ ਛੇ ਸੌ ਕਿਲੋਮੀਟਰ। ਜਿੱਥੇ ਵੀ ਉਹ ਬੱਸਾਂ ਨੇ ਉਹੀ ਕਿਰਾਏ ਦੇ ਵਿੱਚ ਸਾਨੂੰ ਜਿਹੜਾ ਇੱਕ ਵਾਰੀ ਲੈ ਲਿਆ, ਸਾਨੂੰ ਬੱਸ ਨੰਬਰ ਸੀਟ ਨੰਬਰ ਦੇ ਦਿੱਤੇ ਸੀ। ਘੱਟੋ ਘੱਟ ਕੋਈ ਸਾਢੇ ਕੁ ਤਿੰਨ ਸੌ ਬੱਸਾਂ ਸੀ, ਉਹੀ ਬੱਸਾਂ ਨੇ ਸਾਨੂੰ ਸਾਰੀ ਜਗ੍ਹਾ ਘੁਮਾਇਆ। ਦੋ ਜੱਥਿਆਂ 'ਚ, ਕਿਉਂਕਿ ਐਤਕੀ ਜ਼ਿਆਦਾ ਹੋ ਗਿਆ ਸੀ ਤੇ ਦੋ ਗਰੁੱਪਾਂ ਵਿੱਚ ਵੰਡ ਦਿੱਤਾ ਗਿਆ ਸੀ। ਸਾਨੂੰ ਸਭ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਵਿੱਚ ਲੈ ਕੇ ਗਏ ਦੋ ਦਿਨ, ਤੇ ਦੂਜਾ ਜਥਾ ਜਿਹੜਾ ਸੀ ਉਹ ਪੰਜਾ ਸਾਹਿਬ ਚਲਾ ਗਿਆ, ਕਿਉਂਕਿ ਇੱਕ ਜਗ੍ਹਾ ਅਰੇਂਜਮੈਂਟ ਦਾ ਥੋੜ੍ਹੀ ਜਿਹੀ ਦਿੱਕਤ ਹੋਣੀ ਸੀ। ਲੇਕਿਨ ਉਹ ਖਰਚਾ ਹੋਰ ਕੋਈ ਨਹੀਂ, ਖਰਚਾ ਉਹੀ ਆ। ਬਾਕੀ ਤੁਹਾਨੂੰ ਦੱਸਿਆ ਕਿ ਬਾਜ਼ਾਰ ਜਾਣਾ ਜਿੱਦਾਂ ਉੱਥੇ ਚਲੋ ਜੁੱਤੀਆਂ ਬੜੀਆਂ ਮਸ਼ਹੂਰ ਆ ਤਿੱਲੇ ਵਾਲੀਆਂ, ਬੋਸਕੀ ਦੇ ਸੂਟ ਆ, ਮੈਂ ਵੀ ਲੈ ਆਇਆ ਜੀ, ਚਲੋ ਕੁਰਤੇ ਪਜਾਮੇ ਜੁੱਤੀ ਲੈ ਆਇਆ ਤਿੱਲੇ ਵਾਲੀ, ਉਹ ਉਹ ਰੀਸ ਇਹਨਾਂ ਲੈ ਲਿਆ ਤੇ ਮੈਂ ਕਿਹਾ ਮੈਂ ਵੀ ਲੈ ਲਾ।
ਰੀਸ ਕਰ
ਉਹ ਚੀਜ਼ਾਂ ਮਤਲਬ ਤੁਹਾਡਾ ਆਪਣਾ ਐਕਸਟਰਾ ਖਰਚਾ, ਉਹ ਤੇ ਤੁਹਾਡੀ ਆਪਣੀ ਮਰਜ਼ੀ ਹੈ, ਕਿਤੇ ਵੀ ਜਾਵਾਂਗੇ ਤੇ ਅਸੀਂ।
ਉਹ ਉਹ ਅਲੱਗ ਚੀਜ਼।
ਬਾਕੀ ਖਰਚਾ ਕੋਈ ਨਹੀਂ, ਖਰਚਾ ਤੁਹਾਨੂੰ ਦੱਸਤਾ ਕਿ ਉਹ ਪੈਂਹਠ ਸੌ ਰੁਪਈਆ ਹੀ ਖਰਚਾ ਵਾ। ਉਹ ਬੱਸਾਂ ਉਹਨਾਂ ਨੇ ਘੁਮਾਉਣਾ, ਉਹਨਾਂ ਨੇ ਲੈ ਕੇ ਜਾਣਾ। ਉਹਦੇ ਨਾਲ ਸਾਡੀ ਬਹੁਤ ਜ਼ਿਆਦਾ ਸਿਕਿਉਰਿਟੀ ਚੱਲਦੀ ਸੀ, ਅੱਗੇ ਚੱਲਦੀ ਸੀ, ਸਕਾਊਟ ਚੱਲਦੀਆਂ ਸੀ, ਵਿੱਚ ਚੱਲਦੀਆਂ ਸੀ, ਪਿੱਛੇ ਚੱਲਦੀਆਂ ਸੀ, ਉਹਦੇ ਨਾਲ ਫਾਇਰ ਬ੍ਰਿਗੇਡ ਚੱਲਦੀ ਸੀ, ਐਂਬੂਲੈਂਸ ਚੱਲਦੀਆਂ ਸੀ, ਔਰ ਦੋ ਬੱਸਾਂ ਖਾਲੀ ਚੱਲਦੀਆਂ ਸੀ ਕਿ ਇਨ ਕੇਸ ਰੱਬ ਨਾ ਕਰੇ, ਹੈ ਤਾਂ ਸਾਰੀਆਂ ਨਵੀਆਂ ਬੱਸਾਂ, ਜੇ ਖਰਾਬ ਹੀ ਹੋ ਜਾਏ ਤੇ ਸਿਕਿਉਰਿਟੀ ਦਾ ਮੈਟਰ ਸੀ ਤੇ ਉਸੇ ਵੇਲੇ ਉਹ ਬੱਸਾਂ ਸ਼ਿਫਟ ਕਰ ਦਿੰਦੇ ਸੀ। ਔਰ ਜਿੱਥੇ ਵੀ ਅਸੀਂ ਜਾਂਦੇ ਸਾਂ ਉਹਨਾਂ ਦੀ ਸਾਰੀ ਟ੍ਰੈਫਿਕ ਰੁਕ ਜਾਂਦੀ ਸੀ ਸਾਡਾ ਜਿਹੜੀ ਕਾਨਵਾਈ ਕੱਢਣ ਲਈ।
ਹੂੰ ਹੂੰ
ਬਹੁਤ ਹੀ ਜ਼ਿਆਦਾ ਪੁਖਤਾ ਪ੍ਰਬੰਧ ਉਹਨਾਂ ਨੇ ਕਰਕੇ ਰੱਖਿਆ ਜੀ।
ਮਤਲਬ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ।
ਕੋਈ ਕੋਈ ਦਿੱਕਤ ਦਾ ਸਾਹਮਣਾ ਕਰਨਾ ਨਹੀਂ ਪਿਆ ਜੀ, ਕਿਉਂਕਿ ਜਿਹੜੇ ਉਹ ਲੋਕ ਵੀ ਆਪਣੇ ਆਪ ਹੀ ਰੁਕ ਜਾਂਦੇ ਸੀ, ਰੋਕ ਕੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਟਾਟਾ ਕਰਦੇ ਸੀ ਸਾਨੂੰ, ਮਤਲਬ ਇੰਨਾ ਪਿਆਰ, ਉੱਤੋਂ ਫੁੱਲ ਸੁੱਟਣੇ ਉਹਨਾਂ ਵੀ, ਮਤਲਬ ਉਹਨਾਂ ਨੂੰ ਵੀ ਬੜੀ ਖੁਸ਼ੀ ਸੀ। ਦੇਖੋ ਜੀ, ਮੈਂ ਇੱਕ ਗੱਲ ਬੜੀ ਅਹਿਮ ਕਰਨਾ ਚਾਹੁੰਦਾ ਡਿਆ, ਸਿਰਫ ਰਾਜਨੀਤਿਕ ਤੌਰ ਦੇ ਉੱਤੇ ਸਾਡੇ ਦੋਵਾਂ ਦੇਸ਼ਾਂ ਦੇ ਵਿਵਾਦ ਆ।
ਹੂੰ
ਉੱਥੋਂ ਦੀ ਜਿਹੜੀ ਆਵਾਮ ਆ, ਉਹਨਾਂ ਦੇ ਲੋਕ ਜਿਹੜੇ ਆ ਬਹੁਤ ਪਿਆਰ ਕਰਦੇ ਆ, ਉਹ ਵੀ ਚਾਹੁੰਦੇ ਆ ਕਿ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡਾ ਜਿਹੜਾ, ਕਿਉਂਕਿ ਇੱਥੋਂ ਹੀ ਗਏ ਨੇ ਉਹ ਵੀ, ਉਹ ਵੀ ਸਾਡੇ ਹੀ ਭਰਾ ਵਾ, ਕੁਛ ਉੱਥੇ ਰਹਿ ਗਏ, ਕੁਛ ਇੱਥੇ ਵੀ ਰਹਿ ਗਏ, ਉਹਨਾਂ ਦੀ ਯਾਦਾਂ ਸਾਡੇ ਨਾਲ ਜੁੜੀਆਂ ਵਾ, ਉਹ ਚਾਹੁੰਦੇ ਨੇ ਕਿ ਖੁੱਲ੍ਹ ਜੇ।
ਹੂੰ ਬਿਲਕੁਲ ਬਿਲਕੁਲ।
ਲੇਕਿਨ ਜਿਹੜੀ ਉਤਲੀ ਪੱਧਰ ਤੇ ਜਿਹੜੀ ਰਾਜਨੀਤੀ ਹੋ ਰਹੀ ਆ, ਜਾਂ ਕੱਲ੍ਹ ਵੀ ਜੋ ਕਾਂਡ ਹੋਏ, ਸਾਰੀ ਰਾਜਨੀਤੀ ਦੀਆਂ ਖੇਡਾਂ ਨੇ, ਲੇਕਿਨ ਦਿਲੋਂ ਕੋਈ ਵੀ ਜਿਹੜੇ ਲੋਕ ਨੇ, ਲੋਕ ਅਮਨ ਹੀ ਚਾਹੁੰਦੇ ਆ।
ਜੇਪੀ ਜੀ, ਜਦੋਂ ਆਪਾਂ ਘੁੰਮਦੇ ਆ, ਗੁਰੂ ਧਾਮਾਂ ਦੇ ਦਰਸ਼ਨ ਕਰਦੇ ਆ, ਬੱਸਾਂ ਲੈ ਕੇ ਜਾਂਦੀਆਂ ਨੇ, ਬੱਸਾਂ ਛੱਡ ਕੇ ਜਾਂਦੀਆਂ ਨੇ, ਬੱਸਾਂ ਦੇ ਨਾਲ ਸਿਕਿਉਰਿਟੀ ਹੈ, ਮਤਲਬ ਹਰ ਤਰ੍ਹਾਂ ਦੀ ਸਹੂਲਤ ਆ, ਤੇ ਜਿਹੜਾ ਰਹਿਣ ਦਾ ਪ੍ਰਬੰਧ ਆ ਉਹ ਵੀ ਤੁਸੀਂ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆ, ਖਾਣ ਦਾ ਪ੍ਰਬੰਧ ਵੀ ਜਿਹੜਾ ਹੈ ਹਰ ਤਰ੍ਹਾਂ ਦੀ ਚੀਜ਼ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਅ, ਗੁਰਦੁਆਰਾ ਸਾਹਿਬ ਤੋਂ ਇਲਾਵਾ ਘੁੰਮਣ ਦਿੱਤਾ ਜਾਂਦਾ ਆ, ਬਾਜ਼ਾਰ 'ਚ ਜਾਣ ਦਿੱਤਾ ਜਾਂਦਾ ਹੈ, ਟਾਈਮ ਦਿੱਤਾ ਜਾਂਦਾ, ਤੇ ਕਿੰਨਾ ਟਾਈਮ ਦਿੱਤਾ ਜਾਂਦਾ ਤੇ ਕਿਵੇਂ ਆਪਾਂ ਘੁੰਮ ਸਕਦੇ ਆ?
ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਦੇਖੋ ਜੀ, ਆਪਾਂ ਪਹਿਲਾਂ ਮੈਂ ਇੱਕ ਥੋੜ੍ਹੀ ਜਿਹੀ ਗੱਲ ਦੱਸਾਂ ਕਿ ਅਸੀਂ ਜਿਹੜੇ ਗੁਰਦੁਆਰੇ ਆ, ਸਟਾਰਟਿੰਗ ਤੇ ਕਰਤਾਰਪੁਰ ਸਾਹਿਬ ਦੋ ਦਿਨ ਰਹੇ, ਕਰਤਾਰਪੁਰ ਸਾਹਿਬ ਦੇ ਉੱਤੇ ਵੈਸੇ ਤਾਂ ਸਾਡਾ ਕੋਰੀਡੋਰ ਦੇ ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦੇ ਆ, ਰਾਤ ਨਹੀਂ ਰਹਿਣ ਦਿੱਤਾ ਜਾਂਦਾ। ਗੁਰੂ ਦੀ ਕਿਰਪਾ, ਅਸੀਂ ਦੋ ਦਿਨ ਰਹੇ ਆ। ਉਹਦੇ ਪਿੱਛੇ ਮਾਰਕੀਟ ਆ, ਉਹ 'ਚ ਕੋਈ ਪਾਬੰਦੀ ਨਹੀਂ ਆ, ਤੁਹਾਨੂੰ ਕੋਈ ਸਮੇਂ ਦੀ ਪਾਬੰਦੀ ਨਹੀਂ ਆ ਵੀ ਕਦੋਂ ਨਹੀਂ, ਤੁਸੀਂ ਅੰਦਰ ਅੰਦਰ ਦਾਇਰੇ 'ਚ ਹੀ ਆ, ਉੱਥੇ ਘੁੰਮ ਸਕਦੇ ਜੇ। ਉਸ ਤੋਂ ਬਾਅਦ ਪੰਜਾ ਸਾਹਿਬ ਦੇ ਵਿੱਚ ਜਿੱਥੇ ਸਾਨੂੰ ਠਹਿਰਾਇਆ ਗਿਆ, ਉੱਥੇ ਥੋੜੀ ਸਿਕਿਉਰਿਟੀ ਪਰਪਜ਼ ਉਹਨਾਂ ਦੱਸਿਆ ਕਿ ਨਨਕਾਣਾ ਸਾਹਿਬ ਤਿੰਨ ਦਿਨ ਰਹੇ ਆ। ਉੱਥੇ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਬਹੁਤ ਹੀ ਪਵਿੱਤਰ ਸਥਾਨ ਆ, ਜਿੱਥੇ ਅਰਦਾਸਾਂ ਵਿੱਚ ਵੀ ਬੋਲਿਆ ਜਾਂਦਾ ਕਿ ਨਨਕਾਣਾ ਸਾਹਿਬ ਤੇ ਹੋਰ ਗੁਰੂ ਧਾਮਾਂ ਨੂੰ ਜਿੱਥੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਦੇਣ। ਉਹ ਜਗ੍ਹਾ ਆਪਾਂ ਦੇਖੀ। ਉੱਥੇ ਵੀ ਤੁਸੀਂ ਸਾਨੂੰ ਕੋਈ ਨਹੀਂ ਪਾਬੰਦੀ ਨਹੀਂ ਕੋਈ ਘੁੰਮਣ ਦੀ, ਕੋਈ ਖਰੀਦਦਾਰੀ ਦੀ, ਜਿੱਥੇ ਇੰਡੀਪੈਂਡੈਂਟ ਆਪਾਂ ਆਟੋ ਲੈ ਕੇ ਸਾਰਾ ਜਿਹੜਾ ਨਨਕਾਣਾ ਸਾਹਿਬ ਘੁੰਮੇ ਆ। ਉਸ ਤੋਂ ਬਾਅਦ ਆਪਾਂ ਲਾਹੌਰ ਆ ਗਏ ਆ, ਲਾਹੌਰ ਦੋ ਦਿਨ ਰਹੇ ਆ। ਲਾਹੌਰ ਦੇ ਅਨਾਰਕਲੀ ਬਾਜ਼ਾਰ, ਚੂਨਾ ਮੰਡੀ ਬਾਜ਼ਾਰ ਸਾਰੇ ਘੁੰਮੇ ਆ। ਉਹ ਆਪਣੇ ਖਰਚੇ ਦੇ ਉੱਤੇ ਜਿਹੜਾ ਤੁਸੀਂ ਗੱਲ ਕੀਤੀ ਹੈ, ਉਹਦੇ ਤੇ ਬੱਸਾਂ ਨਹੀਂ ਉਹ ਦਿੰਦੇ। ਤੁਸੀਂ ਆਪਣੇ ਆਟੋ ਲੈ ਕੇ ਤੁਸੀਂ ਜਿੱਥੇ ਮਰਜ਼ੀ ਬਾਜ਼ਾਰ ਜਾਓ, ਸ਼ਾਪਿੰਗ ਕਰੋ, ਕੋਈ ਤੁਹਾਨੂੰ ਨਹੀਂ ਹੈ। ਲੇਕਿਨ ਇੱਕ ਗੱਲ, ਉਹਨਾਂ ਨੇ ਪੂਰਾ ਪ੍ਰਬੰਧ ਕਰ ਰੱਖਿਆ ਸੀ, ਜਿੱਥੇ ਵੀ ਜਾਂਦੇ ਸਾਰਾ ਬਾਜ਼ਾਰ ਛਾਉਣੀ ਦੇ ਵਿੱਚ ਤਬਦੀਲ ਕਰ ਰੱਖਿਆ ਸੀ ਵੀ ਜਿੱਥੇ ਵੀ ਦੁਕਾਨਾਂ ਦੇ ਅੱਗੇ ਵੀ ਸਿਕਿਉਰਿਟੀ ਪਰਪਸ ਦੇ ਲਈ।
ਤਬਦੀਲ ਕੀਤਾ। ਹੂੰ ਹੂੰ
ਬਾਕੀ ਸਾਨੂੰ ਤੰਗ ਨਹੀਂ ਸੀ ਕਰਦੇ ਵੀ ਜਿਹੜੀ ਮਰਜ਼ੀ ਦੁਕਾਨ ਤੇ ਜਾਈ ਆਈਏ, ਜੋ ਮਰਜ਼ੀ ਖਰੀਦੀਏ, ਕੋਈ ਤੰਗੀ ਨਹੀਂ ਉੱਥੇ,
ਹੂੰ ਕੋਈ ਤਰ੍ਹਾਂ ਦੀ ਤੰਗੀ, ਮਤਲਬ ਆਪਾਂ ਗੁਰੂ ਧਾਮਾਂ ਤੋਂ ਇਲਾਵਾ ਜਿਹੜਾ ਆ ਉਹ ਫਰੀਡਮ ਦੇ ਨਾਲ ਘੁੰਮ ਫਿਰ ਸਕਦੇ, ਕੋਈ ਏਡੀ ਵੱਡੀ ਦਿੱਕਤ ਵਾਲੀ ਕੋਈ ਗੱਲ ਨਹੀਂ ਹੈਗੀ।
ਘੁੰਮ ਸਕਦੇ ਆ। ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕੋਈ ਟਾਈਮ ਦੀ ਲਿਮਟ ਨਹੀਂ ਭਾਵੇਂ ਤੁਸੀਂ, ਕਿਉਂਕਿ ਉਹਨਾਂ ਦੇ ਬਾਜ਼ਾਰ ਬਾਰਾਂ ਬਾਰਾਂ ਵਜੇ ਤੱਕ ਖੁੱਲੇ ਰਹਿੰਦੇ ਆ,
ਨਹੀਂ, ਟਾਈਮ ਦੀ ਵੀ ਕੋਈ ਲਿਮਿਟ ਨਹੀਂ ਆ। ਹੂੰ।
ਹੂੰ ਬਿਲਕੁਲ।
ਰਾਤ ਵੀ ਘੁੰਮੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਇਹੋ ਜਿਹਾ ਹੋਇਆ।
ਅ ਭਾਬੀ, ਤੁਹਾਡਾ ਐਕਸਪੀਰੀਅੰਸ ਜਿਹੜਾ ਉਹ ਕਿੱਦਾਂ ਦਾ ਰਿਹਾ ਘੁੰਮ ਫਿਰ ਕੇ? ਵਧੀਆ ਲੱਗਾ, ਕਿਵੇਂ ਦਾ ਲੱਗਾ ਤੇ ਕਿਸ ਤਰ੍ਹਾਂ ਦਾ ਰਿਹਾ?
ਨਹੀਂ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਔਰ ਵਧੀਆ ਵੀ ਬਹੁਤ ਲੱਗਾ ਆ।
ਹੂੰ
ਅਸੀਂ ਦਸ ਦਿਨ ਦਾ ਸਾਡਾ ਟੂਰ ਸੀ, ਦੋ ਦਿਨ ਵਿੱਚੋਂ ਕੱਢ ਲਓ, ਇੱਕ ਆਉਣ ਦਾ ਇੱਕ ਜਾਣ ਦਾ, ਅੱਠ ਦਿਨ ਤਕਰੀਬਨ ਰਹੇ ਆ।
ਹੂੰ
ਔਰ ਜਿੰਨਾ ਵੀ ਜਥਾ ਨਾਲ ਸਾਡੇ ਨਾਲ ਗਿਆ ਸੀ, ਉਹਨਾਂ ਨਾਲ ਸਾਡੀ ਸੰਗਤ ਕਹਿੰਦੇ ਆ ਕਿ ਅਗਰ ਪਾਠ ਕਰਨਾ ਜ਼ਰੂਰੀ ਆ, ਸੇਵਾ ਕਰਨਾ ਜ਼ਰੂਰੀ ਆ ਔਰ ਸੰਗਤ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਆ।
ਹੂੰ
ਔਰ ਉਹ ਸੰਗਤ ਸਾਡੇ ਨਾਲ ਗਈ ਸੀ ਜਿਹੜੀ, ਉਹ ਵੀ ਸਾਰੀ ਬਹੁਤ ਵਧੀਆ ਸੀ।
ਹੂੰ
ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਰੁਕੇ ਆ ਜਾ ਕੇ, ਉੱਥੇ ਵੀ ਸਾਨੂੰ ਉਹਨਾਂ ਨਾਲ ਮਿਲ ਕੇ ਵੀ ਬਹੁਤ ਵਧੀਆ ਲੱਗਾ ਆ। ਔਰ ਇਹ ਐਕਸਪੀਰੀਅੰਸ ਇੰਨਾ ਵਧੀਆ ਸੀ ਕਿ ਸਾਨੂੰ ਪੰਜ ਛੇ ਦਿਨ ਹੋ ਗਿਆ, ਪਰ ਮੇਰਾ ਫਿਰ ਵੀ ਹੁਣ ਦਿਲ ਕਰਦਾ ਵਾ ਕਿ ਮੈਂ ਫੇਰ ਜਾਵਾਂ ਉੱਥੇ ਦੁਬਾਰਾ, ਕਿ ਇਸ ਤਰ੍ਹਾਂ ਮੈਨੂੰ ਹੋ ਰਿਹਾ ਵਾ ਕਿ ਸਾਨੂੰ ਬਹੁਤ ਵਧੀਆ ਲੱਗਾ, ਕਿਉਂਕਿ ਇੱਕ ਤੇ ਸਾਡੇ ਗੁਰਧਾਮਾਂ ਜਿਹੜੇ ਵਿਛੜੇ ਸੀ ਉਹਨਾਂ ਨੂੰ ਮਿਲਿਆ ਕਿ ਜੋ ਅਸੀਂ ਜੰਮੇ ਆ ਪਹਿਲੀ ਵਾਰ ਤੇ ਗਏ ਆ ਤੇ ਇੰਨਾ ਵਧੀਆ ਲੱਗਾ ਨਾ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਨਾਗ ਦੀ ਛਾਂ ਕੀਤੀ ਆ, ਜਿੱਥੇ ਉਹਨਾਂ ਦਾ ਜਨਮ ਹੋਇਆ ਵਾ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਿਠਾ ਕੇ ਰੇਤ ਪਾਈ ਗਈ ਆ, ਕਿ ਇੰਨੇ ਸਾਡੇ ਕੀ ਮਹੱਤਵਪੂਰਨ ਕਹਿ ਲਓ ਕਿ ਗੁਰਦੁਆਰੇ ਆ ਜਿਹੜੇ ਉਹ ਉੱਥੇ ਛੁੱਟੇ ਪਏ ਆ।
ਹੂੰ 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 ਹੂੰ
ਤੇ ਉਹ ਸਾਨੂੰ ਦਰਸ਼ਨ ਕਰਕੇ ਕਿ ਇੰਨਾ ਕਿ ਅੱਖਾਂ ਤੇ ਆਪਣੇ ਆਪ ਹੀ ਭਰ ਜਾਂਦੀਆਂ ਦੇਖ ਕੇ ਕਿ ਇੰਨੇ ਸਾਡੇ ਮਤਲਬ ਸਾਡੇ ਲਈ ਉਹ ਹੈ ਆ ਕਿ ਜਗ੍ਹਾ ਇੰਨੀਆਂ ਮਹੱਤਵਪੂਰਨ ਆ, ਤੇ ਬਹੁਤ ਹੀ ਚੰਗਾ ਲੱਗਾ ਉੱਥੇ ਜਾ ਕੇ ਸਾਨੂੰ।
ਹੂੰ ਹੂੰ ਆਖਰ ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ?
ਹਾਂਜੀ, ਬਿਲਕੁਲ, ਮੈਂ ਤੇ ਕਹੂੰਗੀ ਜਾਣਾ ਚਾਹੀਦਾ। ਜਿਸ ਤਰ੍ਹਾਂ ਸਾਡੇ ਲਈ ਬੋਲਿਆ ਗਿਆ ਨਾ ਕਿ ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ ਇੰਤਜ਼ਾਰ ਕਰਦੇ ਆ ਸੱਠ ਸਾਲ ਦੀ ਉਮਰ ਤੱਕ ਕਿ ਅਗਰ ਮੇਰਾ ਕੋਈ ਸਿੱਖ ਆ ਤੇ ਮੇਰੇ ਦਰਸ਼ਨ ਕਰਨ ਉੱਥੇ ਆਵੇਗਾ, ਤੇ ਮੈਂ ਤੇ ਇਹ ਕਹਾਂਗੀ ਕਿ ਗੁਰੂ ਨਾਨਕ ਦੇਵ ਜੀ ਵੀ ਸਾਡਾ ਇੰਤਜ਼ਾਰ ਕਰ ਰਹੇ ਆ।
ਹੂੰ ਹੂੰ
ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਸਾਰੇ ਪਾਕਿਸਤਾਨ ਦੇ ਵਿੱਚ ਆ, ਔਰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਮਹਾਰਾਜਾ ਰਣਜੀਤ ਸਿੰਘ ਦੇ, ਇੰਨੇ ਮਤਲਬ ਸਾਡੇ ਲਈ ਤੇ ਬਹੁਤ ਹੀ ਇੱਕ ਸਾਡੀ ਜ਼ਿੰਦਗੀ ਦੇ ਖਾਸ ਹਿੱਸੇ ਆ ਕਿ ਜਿਸ ਤਰ੍ਹਾਂ ਅੱਧਾ ਹਿੱਸਾ ਸਾਡਾ ਉੱਥੇ ਛੁੱਟਿਆ ਪਿਆ ਆ।
ਹੂੰ ਹੂੰ ਹੂੰ
ਤੇ ਮੈਂ ਤੇ ਸਾਰਿਆਂ ਨੂੰ ਕਹਾਂਗੀ ਕਿ ਜੀਂਦੇ ਜੀ ਇੱਕ ਵਾਰ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ, ਔਰ ਮਨ ਦੇ ਵਿੱਚ ਕੋਈ ਵੀ ਇਹੋ ਜਿਹੀ ਤੂੰ ਮੈਂ ਮਤਲਬ ਕੋਈ ਛਿਨਕ ਨਹੀਂ ਆਉਣੀ ਚਾਹੀਦੀ ਕਿ ਜਿੰਨਾ ਉਹ ਮਾਣ ਸਤਿਕਾਰ ਪਿਆਰ ਦਿੰਦੇ ਆ, ਤੇ ਕਦੀ ਵੀ ਕਿ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਅਸੀਂ ਬੇਗਾਨੇ ਦੇਸ਼ ਜਾਵਾਂਗੇ, ਖਾਸ ਕਰਕੇ ਪਾਕਿਸਤਾਨ, ਕਿ ਬਹੁਤ ਕੁਝ ਸੁਣਨ ਨੂੰ ਮਿਲਦਾ ਆ ਕਿ ਪਤਾ ਨਹੀਂ ਸਾਡੇ ਨਾਲ ਉੱਥੇ ਕਿੱਦਾਂ ਦਾ ਵਿਵਹਾਰ ਹੋਏਗਾ, ਕਿ ਕੀ ਕਰਨਗੇ, ਅਸੀਂ ਬਾਜ਼ਾਰ ਜਾਵਾਂਗੇ ਸਾਡੇ ਨਾਲ ਕੋਈ ਉਹ ਨਾ ਕਰਦੇ ਨਾ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹੂੰ ਹੂੰ ਹੂੰ
ਤੁਸੀਂ ਬੇਝਿਜਕ ਜਾ ਸਕਦੇ ਜੋ, ਵੀਜ਼ਾ ਲਵਾਓ, ਸਾਲ ਦੇ ਵਿੱਚ ਚਾਰ ਵਾਰ ਤੁਹਾਡਾ ਵੀਜ਼ਾ ਲੱਗਦਾ ਆ, ਤੇ ਤੁਸੀਂ ਜਾ ਕੇ ਜਦੋਂ ਵੀ ਤੁਹਾਡਾ ਦਿਲ ਕਰਦਾ, ਗਰਮੀਆਂ 'ਚ ਜਾਓ, ਸਰਦੀਆਂ 'ਚ ਜਾਓ, ਜ਼ਰੂਰ ਦਰਸ਼ਨ ਕਰਕੇ ਆਓ।
ਜੇਪੀ ਜੀ, ਮੋਸਟ ਇੰਪੋਰਟੈਂਟ ਜਿਹੜਾ ਇੱਕ ਕੁਐਸਚਨ ਆ ਰਿਹਾ ਦਿਮਾਗ ਦੇ ਵਿੱਚ, ਬੜੀ ਗੱਲ ਸੁਣੀ ਗਈ ਸੀ ਜਾਂ ਸੁਣਦੇ ਰਹੇ ਆ ਵੀ ਪਾਕਿਸਤਾਨ ਦੀ ਮੋਹਰ ਲੱਗ ਗਈ ਤੇ ਤੁਸੀਂ ਕਿਸੇ ਦੇਸ਼ 'ਚ ਨਹੀਂ ਜਾ ਸਕਦੇ, ਤੁਹਾਡੇ ਲੱਗ ਗਈ ਮੋਹਰ ਹੁਣ ਪਾਕਿਸਤਾਨ ਦੀ, ਤੇ ਦੂਜੇ ਦੇਸ਼ਾਂ 'ਚ ਪਾਬੰਦੀ ਜਾਂ ਜਾ ਸਕਦੇ ਆ?
ਮੈਂ ਵੀ ਇਹੀ ਗੱਲ, ਹਾਂਜੀ ਹਾਂਜੀ, ਇਹ ਬਹੁਤ ਤੁਸੀਂ ਨਾ ਵੀ ਪੁੱਛਦੇ ਤੇ ਮੇਰੇ ਮਨ 'ਚ ਵੀ ਇਹ ਸਵਾਲ ਸੀ ਵੀ ਇਹ ਤੁਸੀਂ ਪੁੱਛੋ ਤੇ ਵਧੀਆ ਹੋ ਗਿਆ, ਨਹੀਂ ਤੇ ਮੈਂ ਦੱਸਣਾ ਸੀ।
ਹੂੰ ਹੂੰ ਹੂੰ
ਦੇਖੋ ਜੀ, ਇੱਕ ਬੜਾ ਲੋਕਾਂ ਦੇ ਵਿੱਚ ਵਹਿਮ ਭਰਮ ਆ ਕਿ ਜੇ ਪਾਕਿਸਤਾਨ ਦੀ ਸਟੈਂਪ ਲੱਗ ਜੇ ਤੇ ਹੋਰ ਦੇਸ਼ ਦਾ ਵੀਜ਼ਾ ਨਹੀਂ ਲੱਗਦਾ। ਇਹੋ ਜਿਹੀ ਕੋਈ ਗੱਲ ਨਹੀਂ ਆ, ਕਿਉਂਕਿ ਪਾਕਿਸਤਾਨ ਦੇ ਲੋਕ ਮੈਨੂੰ ਦੱਸੋ ਵੀ ਕਿੱਥੇ ਨਹੀਂ ਜਾ ਰਹੇ ਜਾਂ ਕਿਹੜੀ ਕੰਟਰੀ 'ਚ ਉਹਨਾਂ ਦਾ ਵੀਜ਼ਾ ਨਹੀਂ ਲੱਗ ਰਿਹਾ। ਉਹਨਾਂ ਦੇ ਸਟੂਡੈਂਟ ਕੈਨੇਡਾ, ਆਸਟ੍ਰੇਲੀਆ, ਯੂਕੇ ਤੇ ਅਮਰੀਕਾ ਦੇ ਵਿੱਚ ਸਾਰੀ ਜਗ੍ਹਾ ਉਹਨਾਂ ਦੇ ਬੱਚੇ ਪੜ੍ਹਨ ਜਾ ਰਹੇ। ਉੱਦਾਂ ਵੀ ਉਹ ਟੂਰਿਸਟ ਵੀਜ਼ੇ ਤੇ ਵੀ ਜਾ ਰਹੇ ਆ, ਵਰਕ ਵੀਜ਼ੇ ਤੇ ਵੀ ਜਾ ਰਹੇ ਆ। ਇੱਕ ਵਹਿਮ ਭਰਮ ਬੜਾ ਫੈਲਾਇਆ ਗਿਆ ਵਾ ਕਿ ਜੇ ਪਾਕਿਸਤਾਨ ਦੀ ਮੋਹਰ ਲੱਗ ਗਈ ਤੇ ਹੋਰ ਕਿਸੇ ਦੇਸ਼ ਦਾ ਵੀਜ਼ਾ ਨਹੀਂ ਲੱਗਣਾ। ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਬੇਝਿਜਕ ਹੋ ਕੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਜਾ ਸਕਦੇ ਜੇ। ਇਹ ਬੜਾ ਇੱਕ ਜ਼ਰੂਰੀ ਸਵਾਲ ਸੀ, ਲੋਕਾਂ ਦੇ ਮਨਾਂ 'ਚ ਵਹਿਮ ਸੀ, ਉਹ ਮੈਂ ਕੱਢਣਾ ਚਾਹੁੰਦਾ। ਇੱਕ ਮੇਰੀ ਰਿਕਵੈਸਟ ਵਾ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਪਾਕਿਸਤਾਨ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਕਿ ਜਦੋਂ ਆਪਾਂ ਅਟਾਰੀ ਦੇ ਉੱਤੋਂ ਕ੍ਰਾਸ ਕਰਦੇ ਹਾਂ ਤੇ ਸਾਨੂੰ ਇੱਕ ਦਸ ਦਿਨ ਲਈ ਟੈਂਪਰੇਰੀ ਸਿਮ ਜਿਹੜੀ ਪ੍ਰੋਵਾਈਡ ਕੀਤੀ ਜਾਵੇ, ਤਾਂ ਜੋ ਅਸੀਂ ਆਪਣੇ ਪਰਿਵਾਰਾਂ ਨਾਲ ਸਾਡਾ ਉੱਥੋਂ ਕੰਟੈਕਟ ਟੁੱਟ ਜਾਂਦਾ ਤੇ ਸਾਡਾ ਕੰਟੈਕਟ ਰਹੇ, ਕਿਉਂਕਿ ਪਿੱਛੇ ਪਰਿਵਾਰ ਵੀ ਕਈ ਚਿੰਤਾ ਕਰਦੇ ਨੇ ਵੀ ਕਿੱਦਾਂ ਰਹਿਣ ਡੇ ਜਾਂ ਕੀ ਗੱਲਬਾਤ ਆ। ਤੋ ਉਹ ਸਿਰਫ ਦਸ ਦਿਨ ਲਈ, ਜਿੰਨੇ ਦਿਨ ਤੁਹਾਡਾ ਟੂਰ ਆ ਉਸੇ ਦਿਨ ਸਾਡੇ ਉਹ ਸਿਮ ਚੱਲੇ, ਮੁੜ ਕੇ ਉਹ ਸਿਮ ਬੇਸ਼ੱਕ ਬੰਦ ਹੋ ਜਾਏ, ਤਾਂ ਜੋ ਅਸੀਂ ਉੱਥੇ ਵੀ ਜਿਹੜੇ ਸਾਡੇ ਬਜ਼ੁਰਗ ਨਹੀਂ ਜਾ ਸਕੇ ਆਪਾਂ ਉਹਨਾਂ ਨੂੰ ਗੁਰਦੁਆਰੇ 'ਚ ਲਾਈਵ ਦਰਸ਼ਨ ਵੀ ਕਰਵਾ ਸਕੀਏ, ਗੁਰਦੁਆਰੇ ਸਾਹਿਬ ਇਤਿਹਾਸਕ ਜਿਹੜੇ ਆ। ਤੇ ਉਹ ਸਿਮ ਜਿਹੜੀ ਟੈਂਪਰੇਰੀ ਤੇ ਮੇਰੀ ਬੇਨਤੀ ਹੈ ਦੋਵਾਂ ਸਰਕਾਰਾਂ ਨੂੰ ਕਿ ਉਹ ਦਸ ਦਿਨ ਲਈ ਵੀਜ਼ਾ ਜਦੋਂ ਦਿੰਦੇ ਆ, ਪਾਸਪੋਰਟ ਦੇ ਨਾਲ ਹੀ ਉਹ ਜਿਹੜੀ ਇੱਕ ਸਿਮ ਆ ਉਹਦਾ ਭਾਵੇਂ ਜੋ ਵੀ ਖਰਚਾ ਥੋੜ੍ਹਾ ਬਹੁਤਾ ਲੈ ਲੈਣ, ਸਿਮ ਜ਼ਰੂਰ ਪ੍ਰੋਵਾਈਡ ਕੀਤੀ ਜਾਏ। ਇੰਨੀਆਂ ਬੇਨਤੀਆਂ ਮੈਂ ਦੋਨਾਂ ਸਰਕਾਰਾਂ ਅੱਗੇ ਕਰਨੀਆਂ ਚਾਹੁੰਦਾ ਜੀ। ਧੰਨਵਾਦ ਜੀ।
ਅਹ ਬਿਲਕੁਲ ਜੀ, ਅ, ਦੋਸਤੋ, ਅ, ਸਮੇਂ ਦੀ ਜਿਹੜੀ ਉਹ ਪਾਬੰਦੀ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬਾ ਹੁੰਦਾ ਜਾ ਰਿਹਾ, ਪਰ ਜਾਣਕਾਰੀ ਜਿਹੜੀ ਉਹ ਬਹੁਤ ਜ਼ਰੂਰੀ ਸੀ ਤੁਹਾਡੇ ਨਾਲ ਸਾਂਝੀ ਕਰਨੀ। ਮੇਰੇ ਖਿਆਲ ਨਾਲ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਗਈ ਹੋਵੇਗੀ। ਜੇਕਰ ਫੇਰ ਵੀ ਤੁਹਾਡੇ ਦਿਮਾਗ ਦੇ ਵਿੱਚ ਕੋਈ ਸਵਾਲ, ਕੋਈ ਗੱਲਬਾਤ, ਕੋਈ ਖੁਰਾਪਾਤੀ ਸਵਾਲ ਆਉਂਦਾ ਪਾਕਿਸਤਾਨ ਨੂੰ ਲੈ ਕੇ, ਹਿੰਦੁਸਤਾਨ ਨੂੰ ਲੈ ਕੇ, ਐਂਟਰੀ ਨੂੰ ਲੈ ਕੇ, ਵਾਪਸੀ ਆਉਣ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ, ਉਹ ਤੁਸੀਂ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਉਹ ਕਮੈਂਟ ਦੇ ਵਿੱਚ ਜਾਂ ਫਿਰ ਕਿਸੇ ਅਗਲੇ ਵੀਡੀਓ ਦੇ ਵਿੱਚ ਉਹਦਾ ਜਵਾਬ ਦੇਣ ਦੀ। ਤੇ ਦੋਸਤੋ, ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਇਹਦੇ ਤੇ ਵੀ ਕਮੈਂਟ ਕਰਿਓ, ਲਾਈਕ ਕਰਿਓ ਤੇ ਨਾਲ ਦੀ ਨਾਲ ਸੰਗਤ ਦੇ ਨਾਲ ਇਹਨੂੰ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਦੇ ਥਰੂ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ ਤੇ ਸਾਡੇ ਲੋਕ ਜਿਹੜੇ ਆ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਜਿਹੜੇ ਆ ਉਹ ਵਧੀਆ ਤਰੀਕੇ ਦੇ ਨਾਲ ਬੇਝਿਜਕ ਜਾ ਕੇ ਕਰ ਸਕਣ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।